ਇਹ ਚਾਬੀਆਂ ਅੱਜ ਸਿਰਫ ਵੀਡੀਓ ਸ਼ੇਅਰ ਕਰਨ ਤੇ, ਵੀਡੀਓ ਸ਼ੇਅਰ ਕਰਨ ਤੇ ਦੋਸਤੋ, ਇਸ ਮੋਟਰਸਾਈਕਲ ਦੀਆਂ ਚਾਬੀਆਂ ਜਿਹੜੀਆਂ ਰਜਿੰਦਰ ਸਿੰਘ ਜੀ ਲੋਹਾ ਖੇੜੀ ਸੂਬੇਦਾਰ ਸਾਹਿਬ ਨੇ 6 ਮਹੀਨੇ ਆਸਟ੍ਰੇਲੀਆ ਲਾ ਕੇ ਆਏ ਨੇ, ਅੱਜ ਮੋਟਰਸਾਈਕਲ ਇਹ ਸਾਡੇ ਸ਼ੋਰੂਮ ਚੋਂ ਲੈ ਕੇ ਜਾ ਰਹੇ ਨੇ। ਤਰੀਕ ਦੀਵਾਲੀ ਤੇ ਫਿਰ ਇਹ ਸਕੂਟਰੀ ਨਿਕਲਣੀ ਹੈ, ਸ਼ੇਅਰ ਦੇ ਵਿੱਚੋਂ ਵੀ ਨਿਕਲਣੀ ਹੈ, ਖਰੀਦਣ ਤੇ ਵੀ ਨਿਕਲਣੀ ਹੈ।
ਜੀ।
ਇਹਦਾ ਆਹ ਫਰਿੱਜ ਦੇਖ ਲਓ ਤੁਸੀਂ, ਇਹ ਵੀ ਕੱਟਿਆ ਹੋਇਆ ਹਨਾ।
ਹੂੰ ਹੂੰ
ਇਹ ਸਾਰਾ ਪੇਟੀਆਂ ਕੱਟੀਆਂ ਹੋਈਆਂ, ਆਹ ਟਰੰਕ ਕੱਟੇ ਹੋਏ, ਮਾਈਕਰੋ ਕੱਟੇ ਹੋਏ।
ਆਹ ਤਾਂ ਪੂਰੀ ਜਰ ਲੱਗੀ ਹੋਈ ਇਹਨੂੰ।
ਚੱਕ ਲਿਆਓ ਦੋਸਤੋ, ਦੀਵਾਲੀ ਵਾਲੇ ਦਿਨ ਸਾਰਾ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਬਾੜ ਆ ਜਿਹੜਾ ਉਹ ਤੁਸੀਂ ਕਰ ਦਿਓ।
ਹੂੰ
ਇੱਕ ਆਹ ਅਲਮਾਰੀ ਪਈ ਸੀਗੀ, ਇਹਦੀ ਉਰੇ ਕੀਮਤ 5000 ਪੈ ਗਈ। ਜੇ ਲੋਕਾਂ ਦਾ ਫਾਇਦਾ ਹੋਇਆ, ਦਿਖਾਇਓ ਇੱਕ ਵਾਰੀ।
ਹੂੰ
ਆਹ ਸਾਰੇ ਪੁਰਾਣੀਆਂ ਅਲਮਾਰੀਆਂ ਤਾਈਓ ਕਟਾ ਕੇ ਜਾਂਦੇ ਨੇ।
ਆਹ ਤਾਂ ਲੱਕੜ ਵਾਲੀ ਬਹੁਤ ਪੁਰਾਣੀ ਹੈ।
ਹਾਂ, ਇਹ ਸਾਰੀਆਂ 5-5000 ਚ ਕੱਟ ਲਈਆਂ ਜਾਂਦੀਆਂ ਨੇ।
ਓਕੇ।
ਉਹ 8100 ਦੋਸਤੋ ਨਿਕਲਿਆ ਇਸ ਸੋਫੇ ਦੇ ਨਾਲ, 8100 ਰੁਪਿਆ ਕੈਸ਼ ਮਿਲਣਾ ਹੈ।
8100 ਜੀ।
ਹੂੰ
ਗਿਫਟ ਵਾਲੇ ਤੇ ਮਾਰੋ ਜੀ, ਨਾਲ ਜਿਹੜਾ ਗਿਫਟ ਵੀ ਮਿਲਣਾ ਹੈ। ਇਹ ਪਹਿਲੀ ਵਾਰ ਹੋ ਰਿਹਾ ਸਰ ਇੰਡੀਆ ਦੇ ਵਿੱਚ ਕਿ ਈਜੀ ਲਾਈਫ ਸਟੋਰ ਵੱਲੋਂ ਹਰ ਦੇ ਉੱਤੇ ਕੀ ਨਿਕਲਿਆ ਜੀ?
Smart LED।
Smart LED, Android smart LED।
smart LED.
ਘੱਟੋ ਘੱਟ ਮੇਰਾ ਖਿਆਲ ਹੈ 13-14 ਹਜ਼ਾਰ ਦੀ LED ਹੁੰਦੀ ਹੈ ਔਰ 13,000 ਇਹ ਲਾ ਲਓ, ਇਹ ਕਿੰਨਾ ਸੀਗਾ?
ਹੂੰ
8100।
8100।
ਕਿੰਨਾ ਹੋ ਗਿਆ ਜੀ? 21,100 ਰੁਪਿਆ ਇਸ ਸੋਫੇ ਦੇ ਨਾਲ, ਔਰ ਪੈਸੇ ਵੀ ਲੈ ਗਿਆ ਨਾਲ ਸੋਫਾ ਵੀ ਲੈ ਗਿਆ।
ਹੂੰ ਤੇ ਸੋਫਾ ਕਿੰਨੇ ਦਾ?
ਪੁਰਾਣਾ ਫਰਿੱਜ ਕੱਟਿਆ ਜਾਂਦਾ।
ਹਾਂਜੀ ਸਰ, ਕੱਟਿਆ ਜਾਂਦਾ ਜੀ।
ਦੋਸਤੋ, ਤੁਹਾਡੇ ਕੋਲ ਕੋਈ ਪੁਰਾਣਾ ਟੁੱਟਿਆ ਭੱਜਿਆ ਗਲਿਆ ਸੜਿਆ ਫਰਿੱਜ ਹੈ, ਉਹ ਵੀ ਸਾਡੇ ਕੋਲੇ ਪੁਰਾਣਾ ਕਟਾ ਜਾਓ, ਵਿੱਚ ਕੱਟ ਦਾਂਗੇ।
ਹੂੰ
ਕਸਟਮਰ ਆਉਣਗੇ, ਆਪਣਾ ਉਹ ਸਿਲੈਕਟ ਕਰਨਗੇ, ਨਾਲ ਹੀ ਇਹ ਦੋਨੇ ਸਕ੍ਰੈਚ ਕਰਨਗੇ ਔਰ ਇੱਕ ਚੋਂ ਕੈਸ਼ਬੈਕ ਕਿੰਨਾ?
9100, 9100 ਜੀ।
9100।
9100
ਹਾਂ, ਦੂਜਾ ਗਿਫਟ ਕੀ ਹੈ? ਗਿਫਟ ਵਾਲਾ ਸਕ੍ਰੈਚ ਕਰੋ, ਮਾਰਿਓ ਕੈਮਰਾ ਜੀ, ਤੁਹਾਡਾ ਭਲਾ ਹੋ ਜੇ। ਦੋਸਤੋ, ਫਟਾਫਟ ਪੂਰਾ ਪੰਜਾਬ ਤਾਂ ਆ ਹੀ ਰਿਹਾ ਸਰ, ਹਰਿਆਣਾ ਹਿਮਾਚਲ ਦੇ ਲੋਕ ਵੀ ਈਜੀ ਲਾਈਫ ਸਟੋਰ ਤੇ ਆ ਰਹੇ ਨੇ।
ਵਾਸ਼ਿੰਗ ਮਸ਼ੀਨ
ਜੀ।
ਵਾਸ਼ਿੰਗ ਮਸ਼ੀਨ, ਅਲਮਾਰੀ ਦੇ ਨਾਲ ਵਾਸ਼ਿੰਗ ਮਸ਼ੀਨ ਫ੍ਰੀ ਮਿਲ ਗਈ। ਗਰੀਬ ਆਦਮੀ ਲਈ ਨਜ਼ਰ ਮਰਵਾ ਦਿਓ। ਇਹ ਵਾਸ਼ਿੰਗ ਮਸ਼ੀਨ ਕਿੰਨੇ ਦੀ ਹੈ ਮੈਡਮ?
ਇਹ ਸਿਰਫ 4800 ਦੀ ਹੈ ਜੀ।
ਸਿਰਫ 4800 ਦੀ। ਪਹਿਲੀ ਵਾਰ ਰਿਕਾਰਡ ਕਾਇਮ ਕਰਤਾ ਸਰ।
ਕਿੰਨੇ ਕਿਲੋ ਵਾਲੀ?
4000, 8 ਕਿਲੋ। ਹਾਂ, ਫਰੈਸ਼ ਆ, ਤੁਸੀਂ ਦੇਖ ਲਓ।
8 ਕਿਲੋ ਦੀ।
ਹਾਲੇ ਤਾਂ 7100 ਦੋਸਤੋ ਇਸ ਬੈੱਡ ਚੋਂ ਕੈਸ਼ਬੈਕ ਨਿਕਲਿਆ। ਇਹ ਤੇ ਦੂਜਾ ਜਿਹੜਾ ਗਿਫਟ ਮਿਲਣਾ ਨਾਲ ਗਰੰਟੀ ਨਾਲ ਨਿਕਲਣੀ ਨਿਕਲਣਾ ਜੀ।
ਹੂੰ ਇਹ ਗਿਫਟ ਹੈ। ਹੂੰ ਹਾਂਜੀ,
ਜਿਵੇਂ ਵੀ ਪਾਉਣਗੇ ਕਰੋੜਾਂ ਚੋਂ ਇੱਕ ਬੰਦੇ ਨੂੰ ਨਿਕਲਣਾ ਦੀਵਾਲੀ ਬੰਪਰ, ਪਰ ਸਾਡੇ ਈਜੀ ਲਾਈਫ ਸਟੋਰ ਸਰਹਿੰਦ, ਮੋਰਿੰਡਾ, ਭਵਾਨੀਗੜ੍ਹ ਤੇ ਹਰੇਕ ਕੋਲੇ ਇੱਕ ਨੂੰ ਨਿਕਲਣਾ ਹੀ ਨਿਕਲਣਾ, ਖਾਲੀ ਨਹੀਂ
ਜ਼ਰੂਰ।
ਗੋਲਡ ਕੋਇਨ ਨਿਕਲੇ ਜੀ, ਗੋਲਡ ਕੋਇਨ ਜੀ।
ਜਾਊਗਾ। ਹੈ ਗੋਲਡ ਕੋਇਨ, ਸੋਨੇ ਦਾ ਸਿੱਕਾ।
ਗੋਲਡ ਕੋਇਨ
ਮੈਂ ਕਹਿੰਦਾ ਕਰਮ ਵਾਲਾ ਹੋਊਗਾ ਜਿਹਨੂੰ ਦੀਵਾਲੀ ਤੋਂ ਪਹਿਲਾਂ ਸੋਨੇ ਦਾ ਸਿੱਕਾ ਜਿਹਦੇ ਘਰੇ ਚਲਿਆ ਜਾਵੇ, ਉਹਦੇ ਵੈਸੇ ਹੀ ਰੰਗ ਭਾਗ ਲੱਗ ਜਾਂਦੇ ਨੇ।
ਇਹ ਤਾਂ ਬਾਰੇ ਦੇ ਨਿਆਰੇ।
15 ਰੁਪਏ ਦਾ ਪੀਸ।
15 ਰੁਪਏ ਦਾ ਕੱਪ ਸਰ, ਲਗਜ਼ਰੀ 15, ਸਿਰਫ 15 ਰੁਪਏ ਦਾ।
ਸਿਰਫ 15 ਰੁਪਏ ਦਾ।
ਕੋਈ ਵੀ ਲੈ ਲਓ, ਇਧਰੋਂ ਤੁਸੀਂ ਨਜ਼ਰ ਮਾਰੋ, ਇਹ ਨਹੀਂ ਕੱਲਾ, ਕੋਈ ਵੀ ਕੱਪ ਆ ਕੇ ਚੱਕੋ, ਦੋ ਚੱਕੋ, ਤਿੰਨ ਚੱਕੋ, ਚਾਰ ਚੱਕੋ, 15 ਰੁਪਏ ਦਾ ਕੱਪ ਪਊਗਾ।
ਹੂੰ ਬਈ ਹਜ਼ਾਰਾਂ
ਇਹ LED ਦੇ ਨਾਲ ਇਹ ਜਿਹੜਾ ਕੱਪ ਬੋਰਡ ਹੈ, ਇਹ ਬਿਲਕੁਲ ਫ੍ਰੀ ਹੈ ਜੀ।
ਲਓ, ਹੋਰ ਇਹਦੇ ਉੱਤੇ ਕੱਪ, ਆਹ ਪੂਰਾ ਕੱਪ ਬੋਰਡ ਜਿਹੜਾ ਹੈਗਾ ਉਹ ਫ੍ਰੀ ਹੈਗਾ।
ਕੱਪ ਬੋਰਡ ਫ੍ਰੀ, ਨਾਲੇ ਘਰ ਦੇ ਵਿੱਚ ਲੱਗ।
ਕੋਈ ਪੁਰਾਣਾ ਬੈੱਡ ਪਿਆ, ਉਹ 5000 ਚ ਕੱਟ ਲਿਆ ਜਾਊਗਾ।
ਹਾਂਜੀ। ਹੂੰ
ਅਲਮਾਰੀ ਪਈ ਹੈ, ਉਹ 5000 ਚ ਕੱਟ ਲਈ ਜਾਊਗੀ। ਸੋਫਾ ਪਿਆ, ਉਹ 5000 ਚ ਕੱਟ ਲਿਆ ਜਾਊਗਾ।
ਹਾਂਜੀ।
ਹੋਰ ਇਹਦੇ ਉੱਤੋਂ ਦੋਸਤੋ ਕੀ ਯਾਰ ਆਪਾਂ ਨੂੰ ਚਾਹੀਦਾ, ਪਰ ਸ਼ੇਅਰ ਕਰਨ ਤੇ ਮੋਟਰਸਾਈਕਲ ਵੀ ਨਿਕਲਦਾ।
ਮੋਟਰਸਾਈਕਲ। ਹੂੰ ਹੂੰ
ਤਾਂ 300 ਰੇਟ ਹੈ। ਜਿਹੜਾ ਗੈਸਟ ਇੱਥੇ ਵੀਡੀਓ ਸ਼ੇਅਰ ਕਰਕੇ ਲਾਈਕ ਫੋਲੋ ਕਰਕੇ ਆ ਗਿਆ, 150 ਚ ਲੈ ਜੂ।
150, 1470।
ਜੀ, ਇਹਦਾ MRP ਦੇਖਿਆ 1470, ਇੱਥੇ ਕਿੰਨੇ ਦੀ ਹੈ? ਤੁਸੀਂ ਟੀ-ਸ਼ਰਟ ਦੇਖੋ ਦੋਸਤੋ,
ਹੂੰ
ਸਿਰਫ 70।
ਸਿਰਫ 70 ਰੁਪਏ ਦੀ?
ਸਿਰਫ 70।
ਹਾਂਜੀ, ਸਤਿ ਸ੍ਰੀ ਅਕਾਲ ਜੀ। ਕਹਿੰਦੇ ਜੀ ਸਰਹਿੰਦ ਸ਼ਹਿਰ ਦੇ ਵਿੱਚ ਵੀਡੀਓ ਸ਼ੇਅਰ ਕਰਨ ਤੇ ਨਿਕਲ ਜਾ ਰਹੇ ਨੇ ਮੋਟਰਸਾਈਕਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤਾਂ ਇਸ ਦੀਵਾਲੀ ਬਹੁਤ ਵੱਡੀਆਂ ਆਫਰਾਂ ਲੱਗੀਆਂ ਹੋਈਆਂ। ਤਾਂ ਸਰਹਿੰਦ ਸ਼ਹਿਰ ਦੇ ਵਿੱਚ ਈਜ਼ੀ ਲਾਈਫ ਸਟੋਰ ਵਾਲਿਆਂ ਨੇ ਕਹਿੰਦੇ ਜੀ ਦਰਵਾਜ਼ੇ ਖੋਲ ਦਿੱਤੇ ਨੇ, ਬੰਪਰ ਆਫਰ ਲਗਾਈ ਹੋਈ ਹੈ ਤੇ ਸ਼ੋਰੂਮ ਦੇ ਵਿੱਚ ਪਹੁੰਚੇ ਆ। ਸੁਖਪਾਲ ਸਰ ਹੋਣੀ ਸਾਡੇ ਨਾਲ ਮੌਜੂਦ ਨੇ। ਸਰ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਪਿਛਲੀ ਵਾਰ ਵੀ ਤੁਸੀਂ ਬਹੁਤ ਵੀਡੀਓ ਨੂੰ ਪਿਆਰ ਦਿੱਤਾ ਤੇ ਇਸ ਵਾਰ ਵੀ ਅੱਜ ਤੁਹਾਨੂੰ ਬਹੁਤ ਵੱਡਾ ਜਿਹੜਾ ਧਮਾਕਾ ਆਫਰ ਦੇਣ ਜਾ ਰਹੇ ਹਾਂ ਇਸ ਦੀਵਾਲੀ ਦੇ ਉੱਤੇ 2025। ਕਹਿੰਦੇ ਸਰ, ਲక్ష్ਮੀ ਖੋਲ ਦੇ ਲਈ ਹਰੇਕ ਬੰਦਾ ਦਰਵਾਜ਼ੇ ਖੋਲਦਾ ਹੈ, ਹਨਾ?
ਹਾਂਜੀ, ਦਰਵਾਜ਼ੇ ਖੋਲਦਾ।
ਪਰ ਈਜੀ ਲਾਈਫ ਸਟੋਰ ਸਰਹਿੰਦ, ਮੋਰਿੰਡਾ, ਭਵਾਨੀਗੜ੍ਹ, ਭੀਖੀ ਸਾਰੇ ਕਿਤੇ ਦਰਵਾਜ਼ੇ ਖੋਲ ਦਿੱਤੇ।
ਜੀ।
ਸਿਰਫ ਵੀਡੀਓ ਸ਼ੇਅਰ ਕਰਨ ਤੇ ਅਸੀਂ ਜਿਹੜਾ ਮੋਟਰਸਾਈਕਲ ਦਾ ਕੂਪਨ ਹੈ ਔਰ ਸਕੂਟਰੀ ਦਾ ਕੂਪਨ ਹੈ, ਦੋ ਕੂਪਨ ਫ੍ਰੀ ਦੇ ਰਹੇ ਹਾਂ।
ਜੀ।
ਹੁਣ ਤੁਸੀਂ ਮੈਨੂੰ ਸਵਾਲ ਕਰ ਰਹੇ ਸੀ ਪਹਿਲਾਂ ਬੈਠੇ ਵੀ ਪਹਿਲਾਂ ਮਿਲਿਆ ਵੀ ਹੈ ਕਿਸੇ ਨੂੰ ਜੀ?
ਹਾਂਜੀ।
ਉਹ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ। ਸਿਰਫ ਪ੍ਰੋਡਕਟ ਤਾਂ ਜਿਹਨੇ ਲੈ ਹੀ ਲਿਆ, ਹਨਾ, ਤੇ ਇਹ ਸੂਬੇਦਾਰ ਸਾਹਿਬ ਨੇ ਰਜਿੰਦਰ ਸਿੰਘ ਜੀ, ਪਿੰਡ ਇਹਨਾਂ ਦਾ ਲੋਹਾ ਖੇੜੀ ਹੈ ਹਨਾ ਜੀ, ਇਹਨਾਂ ਨੇ ਇੱਕ ਪ੍ਰੋਡਕਟ ਲਿਆ ਸੀਗਾ, ਨਾਲ ਹੀ ਵੀਡੀਓ ਸ਼ੇਅਰ ਕਰਤੀ, ਦੋ ਕੂਪਨ ਮਿਲ ਗਏ, ਇੱਕ ਵੀਡੀਓ ਸ਼ੇਅਰ ਦਾ, ਇੱਕ ਪ੍ਰੋਡਕਟ ਲੈਣ ਦਾ।
ਜੀ। ਹਾਂਜੀ।
ਔਰ ਜਿਹੜਾ ਪ੍ਰੋਡਕਟ ਲਿਆ ਉਹ ਚ ਤਾਂ ਇਹਨਾਂ ਨੂੰ ਗਿਫਟ ਨਿਕਲਿਆ, ਪਰ ਜਿਹੜੀ ਵੀਡੀਓ ਸ਼ੇਅਰ ਕੀਤੀ ਦੋਸਤੋ, ਉਹਦਾ ਅੰਗੂਠਾ ਦਬਾ ਦਿਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਹਾਂਜੀ।
ਈਜੀ ਲਾਈਫ ਦਾ ਜਿਹੜਾ ਪੇਜ ਆ ਫੋਲੋ ਕਰ ਲਿਓ, ਉਹਦੇ ਉੱਤੇ ਤੁਹਾਨੂੰ ਫ੍ਰੀ ਮੋਟਰਸਾਈਕਲ ਦਾ ਔਰ ਇਸ ਸਕੂਟਰੀ ਦਾ ਵੀ, ਇਸ ਵਾਰ ਸਕੂਟਰੀ ਦਾ ਵੀ ਮੋਟਰਸਾਈਕਲ ਦਾ ਵੀ, ਦੋਨਾਂ ਦਾ ਕੂਪਨ ਦੇ ਰਿਹਾ। ਔਰ ਵੀਡੀਓ ਸ਼ੇਅਰ ਕਰਨ ਤੇ।
ਮਤਲਬ ਵੀਡੀਓ ਸ਼ੇਅਰ ਕਰਨ ਤੇ ਮਿਲਣਗੇ ਸਿਰਫ?
ਰਜਿੰਦਰ ਸਿੰਘ ਜੀ ਬੈਠੇ ਨੇ, ਤੁਸੀਂ ਪੁੱਛ ਲਓ ਜੀ, ਖੜੇ ਨੇ ਆਪਣੇ ਨਾਲ। ਇਹਨਾਂ ਨੂੰ ਵੀਡੀਓ ਸ਼ੇਅਰ ਕਰਨ ਦੇ ਉੱਤੇ ਮੋਟਰਸਾਈਕਲ ਇਹ ਨਿਕਲਿਆ, ਜਿਹੜਾ ਅੱਜ ਚਾਬੀਆਂ ਦੇ ਕੇ ਇਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ।
ਰਜਿੰਦਰ ਸਿੰਘ ਜੀ, ਤੁਹਾਨੂੰ ਮਿਲਿਆ ਮੋਟਰਸਾਈਕਲ ਵੀਡੀਓ ਸ਼ੇਅਰ ਕਰਨ ਤੇ?
ਹਾਂਜੀ ਹਾਂ, ਬਿਲਕੁਲ ਮਿਲਿਆ ਜੀ। ਹਾਂਜੀ ਹਾਂ।
ਇੱਕ ਹੋਰ ਵੱਡੀ ਗੱਲ ਦੱਸਦਾ, ਜਦੋਂ ਇਹ ਵੀਡੀਓ ਸ਼ੇਅਰ ਕਰਕੇ ਕਿੱਥੇ ਚਲੇ ਗਏ ਸੀਗੇ ਜੀ?
ਮੈਂ ਆਸਟ੍ਰੇਲੀਆ ਚਲੇ ਗਿਆ।
ਆਸਟ੍ਰੇਲੀਆ ਚਲੇ ਗਏ ਸੀਗੇ ਜੀ।
ਜੀ।
ਇੱਥੇ ਹੈ ਨਹੀਂ ਸੀਗੇ। ਜਦੋਂ ਅਸੀਂ ਉਹ ਕੂਪਨ ਕੱਢੇ ਇਹਨਾਂ ਨੂੰ, ਬਾਅਦ ਚ ਇੱਥੇ ਉਹ ਕੂਪਨ ਨਿਕਲ ਗਿਆ ਮੋਟਰਸਾਈਕਲ। ਬਾਅਦ ਚ ਇਹਨਾਂ ਨੂੰ ਫੋਨ ਕੀਤਾ, ਆਸਟ੍ਰੇਲੀਆ ਤੋਂ ਇਹ 6 ਮਹੀਨਿਆਂ ਬਾਅਦ ਆਏ ਨੇ। ਅੱਜ ਇਹਨਾਂ ਨੂੰ ਉਹ ਜਿਹੜਾ ਮੋਟਰਸਾਈਕਲ ਅਸੀਂ ਦੇ ਰਹੇ ਹਾਂ, ਤੁਸੀਂ ਦੇਖੋ ਕਿੱਡੀ ਵੱਡੀ ਗੱਲ ਹੈ, ਇੱਥੇ ਵੀ ਹੈ ਨਹੀਂ ਸੀਗੇ। ਇਸ ਕਰਕੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਾਡਾ ਈਜੀ ਲਾਈਫ ਦਾ ਪੇਜ ਆ ਉਹਨੂੰ ਫੋਲੋ ਲਾਈਕ ਕਰ ਲਿਓ ਤਾਂ ਕਿ ਤੁਹਾਡੇ ਘਰੇ WhatsApp ਤੇ ਕੂਪਨ ਆ ਸਕੇ। ਸਾਡੇ ਸਕਰੀਨ ਤੇ ਨੰਬਰ ਚੱਲ ਰਹੇ ਨੇ, ਉਹਨਾਂ ਤੇ ਸਕਰੀਨਸ਼ਾਟ ਭੇਜ ਦਿਓ। ਆਪਾਂ ਰਜਿੰਦਰ ਸਿੰਘ ਜੀ ਨੂੰ ਚਾਬੀਆਂ ਦੇ ਕੇ ਸਨਮਾਨਿਤ ਕਰਾਂਗੇ ਤੇ ਨਾਲ ਹੀ ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦਾ ਜਿਹੜਾ ਸਵਾਗਤ ਕਰੀਏ ਆਪਾਂ।
ਜੀ। ਨਾਲ ਦੀ ਨਾਲ ਸਨਮਾਨ
ਆਜੋ ਸਰ, ਨੰਬਰਦਾਰ ਸਾਹਿਬ ਨਾਲ ਆਜੋ, ਤਾੜੀਆਂ ਮਾਰੋ ਬਈ ਇੱਕ ਵਾਰੀ। ਜੀ ਸਰ, ਆਜੋ ਜੀ। ਇਹ ਚਾਬੀਆਂ ਅੱਜ ਸਿਰਫ ਵੀਡੀਓ ਸ਼ੇਅਰ ਕਰਨ ਤੇ, ਵੀਡੀਓ ਸ਼ੇਅਰ ਕਰਨ ਤੇ ਦੋਸਤੋ, ਇਸ ਮੋਟਰਸਾਈਕਲ ਦੀਆਂ ਚਾਬੀਆਂ ਜਿਹੜੀਆਂ ਰਜਿੰਦਰ ਸਿੰਘ ਜੀ ਲੋਹਾ ਖੇੜੀ ਸੂਬੇਦਾਰ ਸਾਹਿਬ ਨੇ 6 ਮਹੀਨੇ ਆਸਟ੍ਰੇਲੀਆ ਲਾ ਕੇ ਆਏ ਨੇ, ਅੱਜ ਮੋਟਰਸਾਈਕਲ ਇਹ ਸਾਡੇ ਸ਼ੋਰੂਮ ਚੋਂ ਲੈ ਕੇ ਜਾ ਰਹੇ ਨੇ। ਤਰੀਕ 27 ਤਰੀਕ ਹੈਗੀ ਅੱਜ, 10ਵਾਂ ਮਹੀਨਾ, 9ਵਾਂ ਮਹੀਨਾ 2025 ਨੂੰ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਤੁਹਾਨੂੰ ਸ਼ੋਰੂਮ ਤੇ ਪ੍ਰੋਡਕਟ ਖਰੀਦਣ ਤੇ ਸਿਰਫ 1000 ਰੁਪਏ ਦੀ ਕੋਈ ਵੀ ਸ਼ਾਪਿੰਗ ਕਰਨ ਤੇ ਜੀ ਚਾਰ ਕੂਪਨ ਦੇ ਰਹੇ ਹਾਂ। ਦੀਵਾਲੀ ਤੇ ਫਿਰ ਇਹ ਸਕੂਟਰੀ ਨਿਕਲਣੀ ਹੈ, ਸ਼ੇਅਰ ਦੇ ਵਿੱਚੋਂ ਵੀ ਨਿਕਲਣੀ ਹੈ, ਖਰੀਦਣ ਤੇ ਵੀ ਨਿਕਲਣੀ ਹੈ।
ਜੀ।
ਇਹਦਾ ਕੂਪਨ ਮਿਲਣਾ ਹੈ, ਏਅਰ ਫਰਾਇਰ ਦਾ ਕੂਪਨ ਮਿਲਣਾ ਹੈ ਔਰ ਨਾਲ ਮੋਟਰਸਾਈਕਲ ਦਾ ਕੂਪਨ ਮਿਲਣਾ ਹੈ, ਨਾਲ ਸੋਨੇ ਦਾ ਸਿੱਕਾ ਮਿਲਣਾ ਹੈ। ਔਰ ਪ੍ਰੋਡਕਟ ਕੁਆਲਿਟੀ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ। ਆ ਜਾਓ ਸਰ।
ਹਾਂਜੀ,
ਪਹਿਲੀ ਗੱਲ, ਕਿਸੇ ਨੇ ਕੋਈ ਫਰਿੱਜ ਲੈਣਾ ਹੈ, ਇਹ ਫਰਿੱਜ ਤੁਸੀਂ ਦੇਖ ਲਓ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਹਰ ਫਰਿੱਜ ਜਿਹੜਾ ਤੁਹਾਨੂੰ ਮਿਲ ਜੂਗਾ।
ਇਹ ਪੂਰੇ ਗਾਰੰਟੀ ਵਾਲੇ, ਮਤਲਬ ਕਿ ਵਧੀਆ ਫਰਿੱਜ ਨੇ ਜੀ ਗੱਲ ਕਰੀਏ।
ਸਰ, ਕਈਆਂ ਹੀ ਗੱਲਾਂ ਕਰੀ ਜਾਂਦੇ ਤੁਸੀਂ, ਕਦੇ ਬਿਨਾਂ ਗਾਰੰਟੀ ਕੋਈ ਕੰਮ ਚੱਲਿਆ? ਸਾਨੂੰ 20 ਸਾਲ ਹੋ ਗਏ ਕੰਮ ਕਰਦੇ ਨੂੰ, ਤਾਈਓ ਅੱਜ ਛੋਟੀ ਜਿਹੀ ਦੁਕਾਨ ਹੁੰਦੀ ਸੀ, ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਸ਼ੋਰੂਮ ਨੇ।
ਖੋਲ ਕੇ।
ਦੇਖ ਲਓ ਜੀ, ਇਹ ਬੌਸ ਕੰਪਨੀ ਦਾ ਹੈ, ਇਹ ਬਜਾਜ ਤੇ ਫਾਈਨਾਂਸ ਹੁੰਦਾ, ਗਾਰੰਟੀ ਵਾਲਾ ਦਾ ਇੱਥੋਂ ਪਤਾ ਲੱਗਦਾ।
ਜੀ
ਕੋਈ ਸਕ੍ਰੈਚ ਵਾਲਾ ਜਾਂ ਲੋਟ ਵਾਲਾ ਮਾਲ ਨਹੀਂ ਸਾਡੇ ਕੋਲੇ ਆਉਂਦਾ, ਕਿਉਂਕਿ ਅਸੀਂ ਫਰੈਸ਼ 'ਚ ਹੀ ਕੰਮ ਕਰਦੇ ਹਾਂ।
ਹਾਂਜੀ।
ਬਜਾਜ ਤੇ ਫਾਈਨਾਂਸ ਹੋਊਗਾ, 24/7 ਦੇ ਵਿੱਚ ਸਰਵਿਸ ਮਿਲੂ। ਇੱਕ ਵਾਰੀ ਸਾਰੇ ਫਰਿੱਜਾਂ ਤੇ ਲਾ ਲਓ।
ਕਿਹੜੀ ਕੰਪਨੀ ਆਪਣੇ ਕੋਲ ਇਸ ਟਾਈਮ?
ਸਾਰੀ ਕੰਪਨੀਆਂ ਨੇ ਜੀ। IFB ਸਭ ਤੋਂ ਟੌਪ ਦਾ ਬ੍ਰਾਂਡ ਆ, ਬੌਸ ਸਭ ਤੋਂ ਟੌਪ ਦਾ ਬ੍ਰਾਂਡ ਆ, ਵੋਲਟਾਸ, BPL ਸਾਰੀਆਂ ਨੇ।
ਠੀਕ ਹੈ।
ਮੈਡਮ, ਇਹਨਾਂ ਫਰਿੱਜਾਂ ਦੇ ਵਿੱਚ ਪੁਰਾਣਾ ਫਰਿੱਜ ਕੱਟਿਆ ਜਾਂਦਾ ਹੈ?
ਹਾਂਜੀ ਸਰ, ਕੱਟਿਆ ਜਾਂਦਾ ਜੀ।
ਦੋਸਤੋ, ਤੁਹਾਡੇ ਕੋਲ ਕੋਈ ਪੁਰਾਣਾ ਟੁੱਟਿਆ ਭੱਜਿਆ ਗਲਿਆ ਸੜਿਆ ਫਰਿੱਜ ਹੈ, ਉਹ ਵੀ ਸਾਡੇ ਕੋਲੇ ਪੁਰਾਣਾ ਕਟਾ ਜਾਓ, ਵਿੱਚ ਕੱਟ ਦਾਂਗੇ। ਔਰ ਨਾਲ ਵੀਡੀਓ ਸ਼ੇਅਰ ਕਰਨ ਤੇ ਤੁਹਾਨੂੰ ਜਿਹੜਾ ਗਿਫਟ ਹੈ ਉਹ ਨਿਕਲਣਾ ਹੀ ਨਿਕਲਣਾ ਜੀ, ਪਹਿਲਾਂ ਹੀ ਲਾਤੇ।
ਆ ਗਿਫਟ ਪਹਿਲੇ ਲਾਤੇ।
ਔਰ ਦੀਵਾਲੀ ਦਾ ਸਮਾਂ, ਇਸ ਕਰਕੇ ਫਟਾਫਟ ਆ ਜਾਓ। ਆਟਾ ਚੱਕੀ ਲੈਣੀ ਹੈ ਕਿਸੇ ਨੇ, ਆਟਾ ਚੱਕੀ ਲੈ ਜਾਓ। ਔਰ ਸੋਫੇ ਲਿਜਾਣੇ ਨੇ ਲਗਜ਼ਰੀ, ਸੋਫਿਆਂ ਦੇ ਉੱਤੇ ਵੀ ਬਹੁਤ ਵੱਡੀ ਸਕੀਮ ਹੈ ਸਰ। ਉਹ ਜਿਹੜਾ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਇਹਨਾਂ ਦੇ ਉੱਤੇ ਜਿਹੜਾ ਸਕੀਮ ਹੈਗੀ, ਸਕ੍ਰੈਚ ਕਾਰਡ ਵੀ ਮਿਲਦਾ ਤੇ ਨਾਲ ਕੈਸ਼ਬੈਕ ਵੀ ਹੈ।
ਇਹਨਾਂ ਦੇ ਉੱਪਰ ਕਿਹੜੀ ਸਕੀਮ ਚੱਲਦੀ ਜੇ ਗੱਲ ਕਰੀਏ?
ਮੈਡਮ, ਇਹਨਾਂ ਤੇ ਮਿਲਦਾ?
ਹਾਂਜੀ ਹਾਂਜੀ।
ਇੱਕ ਵਾਰੀ ਸਕ੍ਰੈਚ ਕਰਕੇ ਦਿਖਾਓ ਤਾਂ ਕਿ ਕਸਟਮਰ ਨੂੰ ਪਤਾ ਲੱਗ ਸਕੇ। ਉੱਥੇ ਹਾਂ ਰੱਖ ਲਓ, ਕਰ ਦੋ ਕਰ ਦੋ, ਕੈਮਰਾ ਕੋਲੇ ਰੱਖੋ ਜੀ। ਐਦਾਂ ਦਾ ਜਿਹੜਾ ਕੈਸ਼ਬੈਕ ਆ ਉਹ ਮਿਲਦਾ ਜ਼ੋਰ ਨਾਲ,
ਨਾਲ ਦੀ ਨਾਲ ਸਕ੍ਰੈਚ ਕੀਤਾ ਜਾਊਗਾ
ਨਾਲ ਦੀ ਨਾਲ ਜੀ।
ਤੇ ਕੋਈ ਵੀ ਕਸਟਮਰ ਆਊ ਜਦੋਂ ਕੋਈ ਚੀਜ਼ ਪਰਚੇਜ਼ ਕਰਨਗੇ।
ਕੋਈ ਵੀ ਕਸਟਮਰ। ਕਿੰਨੇ ਪੈਸੇ ਨਿਕਲੇ?
8100 ਜੀ।
8100 ਦੋਸਤੋ ਨਿਕਲਿਆ ਇਸ ਸੋਫੇ ਦੇ ਨਾਲ, 8100 ਰੁਪਿਆ ਕੈਸ਼ ਮਿਲਣਾ ਹੈ। ਗਿਫਟ ਵਾਲੇ ਤੇ ਮਾਰੋ ਜੀ, ਨਾਲ ਜਿਹੜਾ ਗਿਫਟ ਵੀ ਮਿਲਣਾ ਹੈ। ਇਹ ਪਹਿਲੀ ਵਾਰ ਹੋ ਰਿਹਾ ਸਰ ਇੰਡੀਆ ਦੇ ਵਿੱਚ ਕਿ ਈਜੀ ਲਾਈਫ ਸਟੋਰ ਵੱਲੋਂ ਹਰ ਦੇ ਉੱਤੇ ਕੀ ਨਿਕਲੇ ਜੀ?
Smart LED।
Smart LED, Android smart LED।
Smart LED.
ਘੱਟੋ ਘੱਟ ਮੇਰਾ ਖਿਆਲ ਹੈ 13-14 ਹਜ਼ਾਰ ਦੀ LED ਹੁੰਦੀ ਹੈ ਔਰ 13,000 ਇਹ ਲਾ ਲਓ, ਇਹ ਕਿੰਨਾ ਸੀਗਾ? 8100।
8100।
ਕਿੰਨਾ ਹੋ ਗਿਆ ਜੀ? 21,100 ਰੁਪਿਆ ਇਸ ਸੋਫੇ ਦੇ ਨਾਲ। ਔਰ ਪੈਸੇ ਵੀ ਲੈ ਗਿਆ, ਨਾਲ ਸੋਫਾ ਵੀ ਲੈ ਗਿਆ।
ਇਹ ਸੋਫਾ ਕਿੰਨੇ ਦਾ ਹੋ ਗਿਆ?
ਐਦੋਂ ਉੱਤੋਂ ਦੀ ਕੀ ਚਾਹੀਦਾ? ਸੋਫੇ ਦਾ ਤਾਂ ਮੁੱਲ ਹੀ ਕੁਛ ਨਹੀਂ ਜੀ।
ਮੁੱਲ ਕੁਛ ਨਹੀਂ
ਇਸ ਕਰਕੇ ਕੋਈ ਵੀ ਇਹ ਲੈਣਾ ਹੈ, 15K ਦੇ ਵਿੱਚ ਸਟਾਰਟ ਹੋਊਗਾ ਸਰ। ਗੀਜ਼ਰ ਲੈਣਾ ਮੈਡਮ, ਗੀਜ਼ਰ ਤੇ ਕੀ ਸਕੀਮ ਹੈ?
ਜੀ।
ਸਰ, ਇਹ KCI company ਦਾ ਗੀਜ਼ਰ ਹੈ ਜੀ ਤੇ ਇਹਦੇ ਵਿੱਚ ਆਪਣਾ ਪੁਰਾਣਾ ਗੀਜ਼ਰ 2000 ਦਾ ਕੱਟਿਆ ਜਾਂਦਾ ਜੀ।
ਚਾਹੇ ਉਹ ਗੈਸ ਵਾਲਾ ਹੋਵੇ ਚਾਹੇ ਦੂਜਾ ਹੋਵੇ।
ਹਾਂਜੀ।
ਦੋਸਤੋ, ਕੋਈ ਵੀ ਗੀਜ਼ਰ ਚੱਕ ਲਿਓ ਤੁਸੀਂ, ਇਹ ਸਾਰੇ ਤੁਹਾਨੂੰ ਮਿਲ ਜਾਣਗੇ। ਡਿਕੋਰ ਦਾ ਮਿਲ ਜੂ, ਵੋਲਟਾਸ ਦਾ ਮਿਲ ਜੂ, BPL ਦਾ ਮਿਲ ਜੂ, ਬਜਾਜ ਦਾ ਮਿਲ ਜੂ, ਹਾਇਰ ਦਾ ਮਿਲ ਜੂ, ਹਰ ਕੰਪਨੀ ਦਾ ਬ੍ਰਾਂਡ ਆ ਜਿਹੜਾ ਪਿਆ। ਇੱਕ ਤੁਹਾਨੂੰ ਹੋਰ ਦੱਸਦਾ ਜੀ, ਬਹੁਤ ਵੱਡੀ ਗੱਲ ਆ, ਸਕ੍ਰੈਚ ਹਰੇਕ ਤੇ ਮਿਲਣਾ ਹੀ ਮਿਲਣਾ।
ਹਾਂਜੀ।
15K ਪੂਰਾ ਕਰ ਲਿਆ। ਮਾਂ ਪਿਓ ਲਈ ਕੂਲਰ ਲੈਣਾ ਕਿ ਇਹ ਕੂਲਰ ਹੈਗਾ ਜੀ 4500 ਦਾ।
4500 ਦਾ।
ਹਾਂ, GST ਘਟ ਗਿਆ, ਇਹ 3500 ਦਾ ਹੀ ਰਹਿ ਗਿਆ।
ਅੱਛਾ, 3500 ਤੇ ਰਹਿ ਗਿਆ।
3500 ਦਾ ਹੀ ਰਹਿ ਗਿਆ। GST ਦਾ ਪੂਰਾ ਜਿਹੜਾ ਫਾਇਦਾ ਲੈਣਾ ਚਾਹੀਦਾ। Top load ਔਰ ਇਹ ਸਾਰੀਆਂ ਮਸ਼ੀਨਾਂ ਤੁਸੀਂ ਦੇਖ ਲਓ ਔਰ ਫਰੰਟ ਲੋਡ, ਇਹ ਵੀ ਸਾਰੀਆਂ ਮਸ਼ੀਨਾਂ ਮਿਲ ਜਾਂਦੀਆਂ ਨੇ। ਇੱਕ ਵਾਰੀ ਹੋਰ ਗਰੀਬ ਆਦਮੀ ਲਈ ਨਜ਼ਰ ਮਰਵਾ ਦਿਓ। ਇਹ ਵਾਸ਼ਿੰਗ ਮਸ਼ੀਨ ਕਿੰਨੇ ਦੀ ਹੈ ਮੈਡਮ?
ਇਹ ਸਿਰਫ 4800 ਦੀ ਹੈ ਜੀ।
ਸਿਰਫ 4800 ਦੀ, ਪਹਿਲੀ ਵਾਰ ਰਿਕਾਰਡ ਕਾਇਮ ਕਰਤਾ ਸਰ।
ਕਿੰਨੇ ਕਿਲੋ ਵਾਲੀ?
4008 ਕਿਲੋ।
8 ਕਿਲੋ ਦੀ?
ਹਾਂ, ਫਰੈਸ਼ ਆ, ਤੁਸੀਂ ਦੇਖ ਲਓ, ਹਾਲੇ ਤੱਕ ਕਾਗਜ਼ ਨਹੀਂ ਲਿਆ, ਫੈਕਟਰੀ ਤੋਂ ਬਣ ਕੇ ਸਿੱਧੀ ਸਾਡੇ ਆਈ ਆ, ਹੱਥ ਲਾ ਕੇ ਦੇਖੋ, ਗਰਮ ਪਈ ਹੈ।
ਬਣ ਕੇ ਹੀ ਆਈ ਹੈ ਡਾਇਰੈਕਟ?
ਹਾਂ, ਡਾਇਰੈਕਟ ਬਣ ਕੇ ਆਈ ਆ। ਹੁਣ 2025 ਲੇਟੈਸਟ ਮਾਡਲ ਹੈ। ਹੁਣ ਇਹ ਜਿਹੜੀ ਹੈਗੀ ਹੈ, ਬਜਾਜ ਤੇ ਫਾਈਨਾਂਸ ਵੀ ਹੁੰਦੀ ਹੈ ਔਰ ਨਾਲ 24/7 ਹੈ, ਇੱਥੋਂ ਓਰੀਜਨਲ ਦਾ ਪਤਾ ਲੱਗ ਜਾਂਦਾ ਹੈ। ਸਿਰਫ ਆਫਰ ਦੇ ਕੇ ਕੱਟ ਕਟਾ ਕੇ 6800 ਦੀ ਹੈ।
ਠੀਕ ਹੈ।
ਸਾਰੀਆਂ ਵਾਸ਼ਿੰਗ ਮਸ਼ੀਨਾਂ ਤੇ ਨਜ਼ਰ ਮਰਵਾ ਦਿਓ ਜੀ।
ਮਤਲਬ ਜੀਐਸਟੀ ਦਾ ਫਾਇਦਾ ਹੋ ਰਿਹਾ ਕਸਟਮਰ ਨਾਲ ਦੀ ਨਾਲ।
ਜੀਐਸਟੀ ਦਾ ਪੂਰਾ ਫਾਇਦਾ ਹੋ ਰਿਹਾ ਜੀ। ਬਾਕੀ ਸਾਡੇ ਵੱਲੋਂ ਜਿਹੜੀਆਂ ਆਫਰਾਂ ਨੇ, ਮੇਰਾ ਖਿਆਲ ਹੈ ਪੂਰੇ ਪੰਜਾਬ 'ਚ ਕਿਸੇ ਵੀ ਸ਼ੋਰੂਮ ਤੇ ਨਹੀਂ। ਇੱਕ ਵਾਰੀ ਸਾਰੀਆਂ ਵਾਸ਼ਿੰਗ ਮਸ਼ੀਨਾਂ ਤੇ ਇੱਕ ਤੋਂ ਇੱਕ ਘੈਂਟ ਤੋਂ ਘੈਂਟ ਜਿਹੜੀ ਵਾਸ਼ਿੰਗ ਮਸ਼ੀਨ ਪਈ ਹੈ। ਇੱਧਰ ਆ ਜਾਈਏ ਜੀ ਆਪਾਂ ਐਲਈਡੀਆਂ ਦੇ ਉੱਤੇ।
ਇਹ ਐਲਈਡੀ ਲੱਗੀ ਹੋਈ ਆਪਣੀ।
ਇਹ ਐਲਈਡੀਆਂ ਲੱਗੀਆਂ ਨੇ। ਔਰ ਇੱਕ ਗੱਲ ਹੋਰ ਦੱਸਾਂ ਸਰ, ਅੱਗੇ ਆਓ।
ਹਾਂਜੀ।
ਹੁਣ ਜਿਵੇਂ ਐਲਈਡੀਆਂ ਨੇ, ਹੁਣ ਬੰਦਾ ਵਿਚਾਰਾ ਐਲਈਡੀ ਤਾਂ ਲੈ ਜਾਂਦਾ ਹੈ, ਜਦੋਂ ਉਹ ਕੱਪ ਬੋਰਡ ਘਰੇ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਮਿਸਤਰੀ 40-50 ਹਜ਼ਾਰ ਰੁਪਏ ਲੈ ਜਾਂਦਾ ਹੈ। ਹਨਾ?
ਆਰਾਮ ਨਾਲ ਹੀ, ਆਰਾਮ ਨਾਲ।
ਘਰੋਂ ਕੱਢਣਾ ਔਖਾ ਹੈ, ਬਾੜਨਾ ਸੌਖਾ ਹੈ, ਕੱਢਣਾ ਔਖਾ ਹੈ, ਖਾਸ ਕਰਕੇ ਗਰੀਬ ਆਦਮੀ ਲਈ।
ਕੱਢਣਾ ਔਖਾ ਹੈ।
ਮੈਡਮ, ਐਲਈਡੀ ਤੇ ਕੀ ਸਕੀਮ ਹੈ?
ਸਰ, ਇਹ LED ਦੇ ਨਾਲ ਇਹ ਜਿਹੜਾ ਕੱਪ ਬੋਰਡ ਹੈ, ਇਹ ਬਿਲਕੁਲ ਫ੍ਰੀ ਹੈ ਜੀ।
ਲਓ, ਹੋਰ ਇਹਦੇ ਉੱਤੇ Cup, ਆਹ ਪੂਰਾ ਕੱਪ ਬੋਰਡ ਜਿਹੜਾ ਹੈਗਾ ਉਹ ਫ੍ਰੀ ਹੈਗਾ।
ਕੱਪ ਬੋਰਡ free? ਨਾਲੇ ਘਰ ਦੇ ਵਿੱਚ ਲੱਗਿਆ ਵਧੀਆ ਲੱਗਦੀ ਹੈ ਐਲਈਡੀ।
ਇੱਕ ਤੋਂ ਇੱਕ ਐਲਈਡੀ ਤੁਸੀਂ ਨਜ਼ਰ ਮਰਵਾ ਦਿਓ ਜੀ। ਆ ਜਾਓ ਸਰ। ਆ ਸਾਰੀਆਂ ਐਲਈਡੀਆਂ, ਚਾਹੇ ਤੁਸੀਂ 32 ਲੈ ਲਓ, 43 ਲੈ ਲਓ, ਕੇਸੀ ਨਾਲ ਜਿਹੜਾ ਕੱਪ ਬੋਰਡ ਫ੍ਰੀ ਹੈ, ਜਿਹੜੀ ਮਰਜ਼ੀ ਕੰਪਨੀ ਦੀ ਤੁਸੀਂ ਲੈ ਲਓ। ਐਲਈਡੀਆਂ ਦੇ ਸਾਰੀ ਸਕੀਮ ਹੈ। ਜਿਹੜੀਆਂ ਬਜਾਜ ਦੀਆਂ ਹੁਣ ਸਾਡੇ ਸਕੀਮਾਂ ਨੇ, ਜ਼ੀਰੋ ਫਾਈਨਾਂਸ ਤੇ ਚੱਲ ਰਹੀਆਂ ਨੇ।
ਜ਼ੀਰੋ ਫਾਈਨਾਂਸ ਤੇ।
ਹਾਂਜੀ।
ਹੋਰ ਕਿਹੜੀ ਕੰਪਨੀ ਆਪਣੇ ਕੋਲ?
ਕੋਈ ਵਿਆਜ ਨਹੀਂ ਪੈਣਾ। ਹੈ ਜੀ?
ਹੋਰ ਕਿਹੜੀ ਕੰਪਨੀ ਇਸ ਤੋਂ ਇਲਾਵਾ ਆਪਣੇ ਕੋਲ ਫਾਈਨਾਂਸ ਦੀ ਹੈ?
ਆਪਣੇ ਕੋਲ ਸਾਰੀ ਨੇ ਸਰ, ਚਾਹੇ ਲੋਇਡ ਲੈ ਲਓ, ਚਾਹੇ ਆਈਬੀ ਲੈ ਜਾਓ, ਚਾਹੇ ਵੋਲਟਾਸ ਲੈ ਜਾਓ, ਹਨਾ, ਚਾਹੇ ਵੈਸਟਰਨ ਲੈ ਜਾਓ, ਜਿਹੜੀ ਮਰਜ਼ੀ ਕੰਪਨੀ ਲੈ ਜਾਓ, ਪੈਨਾਸੋਨਿਕ ਲੈ ਜਾਓ। ਅਗਲੇ ਸੈਕਸ਼ਨ ਚੱਲੀਏ ਜੀ। ਇਹ ਪ੍ਰੈਸ ਟੇਬਲ ਦੇਖ ਲਓ, ਪ੍ਰੈਸ ਟੇਬਲ ਇੱਕ ਤੋਂ ਇੱਕ ਪਿਆ। ਇੱਧਰ ਡਰੈਸਿੰਗ ਸਰ, ਡਰੈਸਿੰਗ ਇੱਕ ਤੋਂ ਇੱਕ ਪਿਆ। ਇੱਧਰ ਆ ਜੀ ਆਪਾਂ ਬੈੱਡਾਂ ਵਾਲੇ ਸੈਕਸ਼ਨ ਦੇ ਵਿੱਚ।
ਆਹ ਤਾਂ ਬਹੁਤ ਵਧੀਆ ਬਣਾਇਆ ਹੋਇਆ, ਮੈਨੂੰ ਕਿ ਲੁੱਕ ਬੜੀ
ਮੈਂ ਕਹਿੰਦਾ ਇਹ ਸ਼ੋਰੂਮ ਹੈ ਜੀ, ਪੂਰੇ ਇੰਡੀਆ ਦੇ ਵਿੱਚ ਐਸਾ ਪਹਿਲਾ ਸ਼ੋਰੂਮ ਹੈ, ਇੱਕੋ ਹੀ ਛੱਤ ਥੱਲੇ ਸਾਰਾ ਸਮਾਨ ਮਿਲਦਾ ਹੈ। ਬੈੱਡ ਦੇਖੋ ਤੁਸੀਂ, ਇੱਕ ਤੋਂ ਇੱਕ ਲਗਜ਼ਰੀ ਬੈੱਡ ਦੀ ਲੁੱਕ ਦਿਖਾਇਓ, ਘਰੇ ਪਤਾ ਲੱਗਦਾ ਵੀ ਸਾਡੇ ਘਰੇ ਕੋਈ ਬੈੱਡ ਪਿਆ ਹੈ। ਸ਼ਾਨ। ਹੁਣ ਇਹਦੇ ਉੱਤੇ ਵੀ ਸਕੀਮ ਹੈ ਜੀ, ਆਹ ਦੇਖੋ।
ਬੈੱਡ ਦੇ ਉੱਪਰ ਵੀ ਸਕੀਮ ਹੈ?
ਬੈੱਡ ਦੇ ਉੱਪਰ, ਹਾਂਜੀ। ਇਹ ਸਰਦਾਰ ਜੀ ਖੜੇ ਨੇ, ਆਪਾਂ ਨੂੰ ਦਿਖਾਉਣਗੇ ਕੀ ਸਕੀਮ ਹੈ ਜੀ।
ਇਹਦੇ ਵਿੱਚ ਇਹ ਹੈ ਜੀ, ਆਪਣੇ ਕੋਲ ਕਟਾਉਣ ਨੂੰ ਕੁਛ ਨਹੀਂ ਵੀ ਹੈਗਾ ਨਾ।
ਇਹਦੇ ਉੱਤੇ ਸਕ੍ਰੈਚ ਕਾਰਡ ਵੀ ਹੈ, ਕੈਸ਼ਬੈਕ ਵੀ ਹੈ, ਦੋਨੇ ਚੀਜ਼ਾਂ ਮਿਲ ਰਹੀਆਂ ਦੋਸਤੋ। ਕਰਕੇ ਦਿਖਾਓ, ਇਹਦੇ ਉੱਤੇ ਕੀ ਮਿਲਦਾ ਬੈੱਡ ਦੇ ਉੱਤੇ।
ਮਤਲਬ ਕੋਈ ਵੀ ਚੀਜ਼ ਲੈਣੀ ਹੈ ਈਜ਼ੀ ਲਾਈਫ ਵਾਲੇ ਤੋਂ ਆਪਾਂ, ਸਕ੍ਰੈਚ ਕਾਰਡ ਤੇ ਕੂਪਨ ਮਿਲੂਗਾ ਹੀ ਮਿਲੂਗਾ।
15K ਤੇ ਕਰਕੇ ਉਹਨੂੰ ਨਾਲ ਸਕ੍ਰੈਚ ਔਰ ਕੈਸ਼ਬੈਕ ਦੋਨੇ ਚੀਜ਼ਾਂ ਮਿਲ ਜਾਂਦੀਆਂ ਨੇ। ਹਨਾ, ਹੁਣ ਕੋਈ ਵਿਚਾਰਾ ਅਲਮਾਰੀ ਵੀ ਹੁਣ, ਕਿਉਂਕਿ ਕਬਾੜ ਤਾਂ ਕੱਢਣੀ ਹੈ ਹੁਣ ਦੀਵਾਲੀ ਤੇ ਹਰੇਕ ਨੇ, ਕਬਾੜ ਉਹਦਾ ਉਰੇ ਪੁਰਾਣਾ ਕੱਟਿਆ ਜਾਂਦਾ। ਜਿਵੇਂ ਕੋਈ ਪੁਰਾਣਾ ਬੈੱਡ ਪਿਆ, ਉਹ 5000 ਚ ਕੱਟ ਲਿਆ ਜਾਊਗਾ। ਅਲਮਾਰੀ ਪਈ ਹੈ, ਉਹ 5000 ਚ ਕੱਟ ਲਈ ਜਾਊਗੀ। ਸੋਫਾ ਪਿਆ, ਉਹ 5000 ਚ ਕੱਟ ਲਿਆ ਜਾਊਗਾ। ਹੋਰ ਇਹਦੇ ਉੱਤੋਂ ਦੋਸਤੋ ਕੀ ਯਾਰ ਆਪਾਂ ਨੂੰ ਚਾਹੀਦਾ, ਪਰ ਸ਼ੇਅਰ ਕਰਨ ਤੇ ਮੋਟਰਸਾਈਕਲ ਵੀ ਨਿਕਲਦਾ ਹੈ। ਤੁਹਾਡੇ ਸਾਹਮਣੇ ਲੋਹਾ ਖੇੜੀ ਦੇ ਸੂਬੇਦਾਰ ਰਜਿੰਦਰ ਸਿੰਘ ਜੀ ਨੂੰ ਅੱਜ ਜਿਹੜਾ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ ਗਿਆ।
ਮੋਟਰਸਾਈਕਲ ਨਿਕਲਦਾ।
ਕਿੰਨਾ ਜੀ?
7100 ਆਈ ਇਹਦੇ ਵਿੱਚ।
ਹੈ?
7100 ਆਈ।
ਮਰਵਾਓ ਜੀ ਕੈਮਰੇ ਕੋਲੇ।
7100 ਦੋਸਤੋ ਇਸ ਬੈੱਡ ਚੋਂ ਕੈਸ਼ਬੈਕ ਨਿਕਲਿਆ। ਇਹ ਤੇ ਦੂਜਾ ਜਿਹੜਾ ਗਿਫਟ ਮਿਲਣ ਨਾਲ ਗਰੰਟੀ ਨਾਲ ਨਿਕਲਣੀ ਨਿਕਲਣਾ ਜੀ।
ਇਹ ਗਿਫਟ ਹੈ।
ਜਿਵੇਂ ਹੁਣ ਲੋਕ ਇੱਧਰ ਮਾਰੋ, ਇਸ ਸਕ੍ਰੈਚ ਤੇ ਮਾਰਿਓ, ਲੋਕ ਲੋਟਰੀ ਪਾਉਣਗੇ, ਕਰੋੜਾਂ ਚੋਂ ਇੱਕ ਬੰਦੇ ਨੂੰ ਨਿਕਲਣਾ ਦੀਵਾਲੀ ਬੰਪਰ।
ਹਾਂਜੀ, ਜ਼ਰੂਰ।
ਪਰ ਸਾਡੇ ਈਜੀ ਲਾਈਫ ਸਟੋਰ ਸਰਹਿੰਦ, ਮੋਰਿੰਡਾ, ਭਵਾਨੀਗੜ੍ਹ ਤੇ ਹਰੇਕ ਕੋਲੇ ਰੱਖੋ ਸਰ ਕੋਲੇ, ਹਰੇਕ ਨੂੰ ਨਿਕਲਣਾ ਹੀ ਨਿਕਲਣਾ, ਖਾਲੀ ਨਹੀਂ ਜਾਊਗਾ।
ਗੋਲਡ ਕੋਇਨ ਨਿਕਲੇ ਜੀ।
ਹੈ ਗੋਲਡ ਕੋਇਨ,
ਗੋਲਡ ਕੋਇਨ ਜੀ।
ਗੋਲਡ ਕੋਇਨ,
ਸੋਨੇ ਦਾ ਸਿੱਕਾ। ਮੈਂ ਕਹਿੰਦਾ ਕਰਮ ਵਾਲਾ ਹੋਊਗਾ ਜਿਹਨੂੰ ਦੀਵਾਲੀ ਤੋਂ ਪਹਿਲਾਂ ਸੋਨੇ ਦਾ ਸਿੱਕਾ ਜਿਹਦੇ ਘਰੇ ਚਲਿਆ ਜਾਵੇ, ਉਹਦੇ ਵੈਸੇ ਹੀ ਰੰਗ ਭਾਗ ਲੱਗ ਜਾਂਦੇ ਨੇ।
ਇਹ ਤਾਂ ਬਾਰੇ ਦੇ ਨਿਆਰੇ ਹੋ ਗਏ।
ਤੁਸੀਂ ਜਾ ਕੇ ਦੇਖੋ ਕਮਾਲਪੁਰ, ਸਾਡੇ ਪਿਛਲੀ ਵਾਰ ਭੀਖੀ ਵਾਲੇ ਸਟੋਰ ਤੋਂ ਸੋਨੇ ਦਾ ਸਿੱਕਾ ਨਿਕਲਿਆ।
ਜੀ।
ਪੁੱਛ ਲਓ ਉਹਨਾਂ ਨੂੰ ਜਾ ਕੇ, ਮੈਂ ਕਹਿੰਦਾ ਬਾਰੇ ਨਿਆਰੇ ਹੋ ਰੱਖੇ ਨੇ। ਇੱਕ ਵਾਰੀ ਗੱਦਿਆਂ ਤੇ ਨਜ਼ਰ ਮਰਵਾ ਦਿਓ ਵੀ ਪੁਰਾਣਾ ਗੱਦਾ ਕਿਸੇ ਕੋਲੇ ਪਿਆ, ਚਾਹੇ ਉਹ ਰੂੰ ਵਾਲਾ, ਚਾਹੇ ਟੁੱਟਿਆ ਭੱਜਿਆ ਗਲਿਆ ਸੜਿਆ, 2000 ਦੇ ਵਿੱਚ ਕੱਟ ਲਿਆ ਜਾਊਗਾ ਜੀ। ਸਰ, ਅਗਲੇ ਸੈਕਸ਼ਨ ਚੱਲੀਏ।
ਤੇ ਗੱਦੇ ਦੀ ਰੇਂਜ ਕਿੰਨੇ ਸਟਾਰਟ ਹੋ ਜਾਂਦੀ ਹੈ ਗੱਲ ਕਰੀਏ?
ਬੈੱਡ ਦਿਖਾਓ, ਬੈੱਡ ਦਿਖਾਓ। ਆਹਾ, ਤੁਹਾਡਾ ਭਲਾ ਹੋਵੇ, ਇੱਥੇ ਆ ਕੇ ਸੁਰਤ ਆਈ ਜੀ।
ਬਾਈ ਤਿਆਰ ਕਿੱਥੋਂ ਕਰਾਇਆ ਬੈੱਡ ਇਹ? ਉੱਠ ਖੜੋ ਜੀ, ਅਗਲੀ ਵੀਡੀਓ ਬਣਾਉਣੀ ਆਪਾਂ। ਨੀਂਦ ਆ ਗਈ।
ਮੈਂ ਕਹਿੰਦਾ ਜੀ ਜਦੋਂ ਜਿਹਦੇ ਘਰੇ ਚਲਿਆ ਗਿਆ ਨਾ, ਪੀਜੂ ਦਾ ਬੈੱਡ ਆ ਸਪੈਸ਼ਲ, ਇਦੋਂ ਉੱਤੋਂ ਇਹਦੇ ਵਿੱਚ ਪਲਾਈ ਬੋਰਡ ਲੱਗਦੀ ਨਹੀਂ ਹੈਗਾ ਜਿਹੜਾ ਇਹ ਚ ਲੱਗਦਾ।
ਇੱਕ ਵਾਰ ਗੱਲ ਕਲੀਅਰ ਕਰ ਦਿਓ, ਇਹ ਸਾਰਾ ਸਮਾਨ ਆਪ ਤਿਆਰ ਕਰਾਉਂਦੇ ਹੋ ਸਾਰਾ?
ਆਪ ਜੀ, ਆਪ, ਸਾਰਾ ਆਪ। ਇਸ ਕਰਕੇ ਗਾਰੰਟੀ ਲੈਂਦੇ ਆ। ਪੁਰਾਣਾ ਕਵਾੜ ਵੀ ਦਿਖਾ ਦਈਏ ਜਿਹੜਾ ਕੱਟਿਆ ਜਾਂਦਾ ਇੱਥੇ, ਤੁਸੀਂ ਆ ਜਾਓ ਫਟਾਫਟ।
ਕਬਾੜ ਵੀ ਰੱਖਿਆ ਜੀ ਆਪਾਂ?
ਹਾਂ, ਜਿਹੜਾ ਕੱਟਦੇ ਆ ਵਿੱਚ। ਹੁਣ ਤੁਸੀਂ ਲਾ ਲਓ ਕਿਸੇ ਦੇ ਘਰੇ ਆ ਗਲੀ ਸੜੀ ਅਲਮਾਰੀ ਪਈ ਸੀਗੀ,
ਓਕੇ। ਹਾਂਜੀ।
ਆਹ ਅਲਮਾਰੀ ਪਈ ਸੀਗੀ, ਇਹਦੀ ਉਰੇ ਕੀਮਤ 5000 ਪੈ ਗਈ। ਜੇ ਲੋਕਾਂ ਦਾ ਫਾਇਦਾ ਹੋਇਆ, ਦਿਖਾਇਓ ਇੱਕ ਵਾਰੀ। ਆਹ ਸਾਰੇ ਪੁਰਾਣੀਆਂ ਅਲਮਾਰੀਆਂ ਤਾਈਓ ਕਟਾ ਕੇ ਜਾਂਦੇ ਨੇ।
ਆਹ ਤਾਂ ਲੱਕੜ ਵਾਲੀ ਬਹੁਤ ਪੁਰਾਣੀ ਹੈ।
ਹਾਂ, ਇਹ ਸਾਰੀਆਂ 5-5000 ਚ ਕੱਟ ਲਈਆਂ ਜਾਂਦੀਆਂ ਨੇ।
ਓਕੇ।
ਉਹ ਸੋਫਿਆਂ ਤੇ ਨਜ਼ਰ ਮਰਵਾ ਦਿਓ ਇੱਕ ਵਾਰੀ। ਉਹ ਪਿੱਛੇ ਪਏ ਸੋਫੇ, ਪੀੜਾ ਸੈੱਟ ਬਾਂਸ ਦੇ ਬਣੇ ਹੋਏ, ਉਹ ਸਾਰੇ,
ਉਹ ਵਾਸ਼ਿੰਗ ਮਸ਼ੀਨਾਂ ਪਈਆਂ ਪਿੱਛੇ ਜੀ, ਉਹ ਸਾਰੇ ਕੱਟੇ ਹੋਈਆਂ।
ਉਹ ਵੀ ਸਾਰੀਆਂ ਕੱਟੀਆਂ ਹੋਈਆਂ।
ਆਹ ਕੁਰਸੀਆਂ ਵਗੈਰਾ
ਹਾਂਜੀ, ਸਾਰੀਆਂ ਕੱਟੀਆਂ ਹੋਈਆਂ। ਇਹ ਕੁਰਸੀਆਂ ਵੀ ਆਹ ਟੁੱਟੀਆਂ ਫੁੱਟੀਆਂ ਜਿਹੜੀਆਂ, ਇਹ ਵੀ ਵਿੱਚ ਕੱਟੀਆਂ ਹੋਈਆਂ।
ਇਹ ਵੀ ਵਿੱਚ ਕੱਟੇ ਹੋਈਆਂ।
ਹਾਂਜੀ ਹਾਂ, ਆਹ ਫਰਿੱਜ ਦੇਖ ਲਓ ਤੁਸੀਂ, ਇਹ ਵੀ ਕੱਟਿਆ ਹੋਇਆ ਹਨਾ। ਇਹ ਸਾਰਾ ਪੇਟੀਆਂ ਕੱਟੀਆਂ ਹੋਈਆਂ, ਆਹ ਟਰੰਕ ਕੱਟੇ ਹੋਏ, ਮਾਈਕਰੋ ਕੱਟੇ ਹੋਏ।
ਆਹ ਤਾਂ ਪੂਰੀ ਜਰ ਲੱਗੀ ਹੋਈ ਇਹਨੂੰ।
ਚੱਕ ਲਿਆਓ ਦੋਸਤੋ, ਦੀਵਾਲੀ ਵਾਲੇ ਦਿਨ ਸਾਰਾ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਵਾੜ ਆ ਜਿਹੜਾ ਉਹ ਤੁਸੀਂ ਕਰ ਦਿਓ। ਇੱਕ ਤੋਂ ਇੱਕ ਲਗਜ਼ਰੀ ਜਿਹੜਾ ਉਰੇ ਹੈਗਾ ਪ੍ਰੋਡਕਟ, ਸਾਡੇ ਤੋਂ ਆ ਕੇ ਲੈ ਜਾਓ ਨਵੇਂ ਤੋਂ ਨਵਾਂ, ਜਿਹਦੇ ਵਿੱਚ ਕੈਸ਼ਬੈਕ ਆ, ਜਿਹਦੇ ਵਿੱਚ ਗਿਫਟ ਆ, ਉਹ ਗਰੰਟੀ ਨਾਲ ਨਿਕਲਦੀ ਨਿਕਲਦਾ।
ਜੀ। ਤੇ ਨਾਲ ਦੀ ਨਾਲ ਨਵਾਂ ਸਮਾਨ ਵੀ ਆ ਰਿਹਾ ਆਪਣੇ ਕੋਲ।
ਨਵਾਂ ਹੀ ਹੈ ਜੀ, ਸਾਰਾ ਫਰੈਸ਼ ਆ।
ਠੀਕ ਹੈ।
ਆਹ ਤੁਸੀਂ ਦੇਖੋ ਬੱਚਿਆਂ ਵਾਲੀਆਂ, ਬੱਚੇ ਦੀ ਉਹੀ ਰੂਹ ਖੁਸ਼ ਕਰ ਜਾਂਦੀ ਹੈ ਵੀ ਮੇਰੇ ਮੰਮੀ ਪਾਪਾ ਨੇ ਕਾਰਟੂਨ ਵਾਲੀ ਅਲਮਾਰੀ ਲੈ ਕੇ ਦਿੱਤੀ। ਉਹਦਾ ਜੇ ਨਹੀਂ ਵੀ ਪੜ੍ਹਦਾ ਤਾਂ ਵੀ ਪੜੂਗਾ। ਦੇਖੋ ਅਲਮਾਰੀ ਕਿੰਨੀ ਸੋਹਣੀ ਹੈ।
ਨਾਲੇ ਅਗਲਾ ਆਪਣਾ ਸਮਾਨ ਵਿੱਚ ਰੱਖਦਾ ਅਲਮਾਰੀ 'ਚ।
ਟਰੱਕ ਸਰ, ਟਰੱਕ ਘਰ ਚ ਲਿਆਂਦਾ। ਮੈਂ ਕਹਿੰਦਾ ਉਹ ਪਰਿਵਾਰ ਦਾ ਮੈਂਬਰ ਕਿਹੜਾ, ਜੇ ਦੋ ਰਿਸ਼ਤੇਦਾਰ ਆਏ ਹੋਣ ਉਹਨਾਂ ਦੇ ਵੀ ਕੱਪੜੇ ਵਿੱਚ ਟਿਕ ਜਾਣਗੇ।
ਬਾਈ ਟਰੱਕ ਕਹਿੰਦੇ ਸੀ, ਅਲਮਾਰੀ ਹੈ
ਇਹ ਟਰੱਕ ਤੋਂ ਵੀ ਜ਼ਿਆਦਾ ਸਮਾਨ ਟਿਕ ਜਾਂਦਾ ਹਾਂਜੀ।
ਇਹਦੇ ਵਿੱਚ।
ਆਹ ਜੂਬੀ ਬੋਰਡ ਵਾਲੀ ਅਲਮਾਰੀ, ਜੂਬੀ ਬੋਰਡ ਸਭ ਤੋਂ ਸਸਤੀ।
ਇਹਦੀ ਖਾਸੀਅਤ ਕੀ ਹੈ?
ਖਾਸੀਅਤ ਸਰ ਇਹਦੇ ਵਿੱਚ ਦੀ ਸ਼ੀਸ਼ੇ ਦੀ ਲੋੜ ਨਹੀਂ ਪੈਂਦੀ, ਤੁਸੀਂ ਆਪਦੀ ਪੱਗ ਬੰਨ ਲਓ, ਖਰਾਬ ਹੀ ਨਹੀਂ ਹੁੰਦੀ ਇਹ।
ਓਕੇ।
ਸਿਰਫ 9800 ਦੀ ਹੈ। ਜੂਬੀ ਬੋਰਡ, ਜੂਬੀ ਬੋਰਡ 7x4 ਦੀ ਅਲਮਾਰੀ, ਜੂਬੀ ਬੋਰਡ।
UV board,
ਇੱਧਰ ਆ ਗਈਆਂ ਭੱਠੀ ਪੇਂਟ ਵੱਡੀਆਂ ਬੱਚਿਆਂ ਵਾਲੀਆਂ ਆਹ ਅਲਮਾਰੀਆਂ ਆ ਗਈਆਂ। ਤੁਸੀਂ ਦੇਖੋ ਮਰੂਤੀ ਵਾਲੇ ਲੋਕ, ਪ੍ਰਿੰਟਡ ਅਲਮਾਰੀਆਂ ਨੇ। ਆਹ ਦੇਖੋ, ਹਰੇਕ ਕਹਿੰਦਾ ਈਜੀ ਲਾਈਫ ਵਾਲਿਆਂ ਤੋਂ ਲੈ ਕੇ ਆਉਣੀ ਆ, ਈਜੀ ਲਾਈਫ ਤੋਂ ਲੈ ਕੇ ਆਉਣੀ ਆ, ਚਾਹੇ ਉਹ ਭਵਾਨੀਗੜ੍ਹ ਹੋਵੇ ਚਾਹੇ ਅੱਛਾ, ਇਹ ਤੇ ਵੀ ਸਕ੍ਰੈਚ ਨੇ?
ਹਾਂਜੀ ਹਾਂ ਜੀ।
ਇਹ ਤੇ ਵੀ ਸਕ੍ਰੈਚ ਨਹੀਂ।
ਓਕੇ।
ਕੁਛ ਵੀ ਨਿਕਲੂਗਾ ਨਿਕਲੂਗਾ, ਗਾਰੰਟੀ ਨਾਲ, ਖਾਲੀ ਨਹੀਂ ਜਾਊਗਾ। ਕਰਕੇ ਦਿਖਾਇਓ ਸਕ੍ਰੈਚ, ਮਾਰਿਓ ਕੈਮਰਾ ਕੋਲੇ।
ਮਤਲਬ ਇਹ ਲੱਗਦਾ ਜਿਹੜੇ ਸਕ੍ਰੈਚ ਕਾਰਡ ਦੇ ਜਿਹੜੇ ਕੂਪਨ ਪਹਿਲੇ ਵਿੱਚ ਪਾ ਕੇ ਰੱਖੇ ਹੋਏ ਨੇ, ਵੀ ਕਸਟਮਰ ਆਉਣਗੇ।
ਹਾਂਜੀ ਹਾਂ, ਕਸਟਮਰ ਆਉਣਗੇ, ਆਪਣਾ ਉਹ ਸਿਲੈਕਟ ਕਰਨਗੇ, ਨਾਲ ਹੀ ਇਹ ਦੋਨੇ ਸਕ੍ਰੈਚ ਕਰਨਗੇ ਔਰ ਇੱਕ ਚੋਂ ਕੈਸ਼ਬੈਕ ਕਿੰਨਾ?
9100, 9100 ਜੀ।
9100।
9100।
ਹਾਂ, ਦੂਜਾ ਗਿਫਟ ਕੀ ਹੈ? ਗਿਫਟ ਵਾਲਾ ਸਕ੍ਰੈਚ ਕਰੋ, ਮਾਰਿਓ ਕੈਮਰਾ ਜੀ। ਤੁਹਾਡਾ ਭਲਾ ਹੋ ਜੇ। ਦੋਸਤੋ, ਫਟਾਫਟ ਪੂਰਾ ਪੰਜਾਬ ਤਾਂ ਆ ਹੀ ਰਿਹਾ ਸਰ, ਹਰਿਆਣਾ ਹਿਮਾਚਲ ਦੇ ਲੋਕ ਵੀ ਈਜੀ ਲਾਈਫ ਸਟੋਰ ਤੇ ਆ ਰਹੇ ਨੇ।
ਵਾਸ਼ਿੰਗ ਮਸ਼ੀਨ ਜੀ।
ਜੀ।
ਵਾਸ਼ਿੰਗ ਮਸ਼ੀਨ, ਅਲਮਾਰੀ ਦੇ ਨਾਲ ਵਾਸ਼ਿੰਗ ਮਸ਼ੀਨ ਫ੍ਰੀ ਮਿਲ ਗਈ। ਇੱਕ ਵਾਰੀ ਨਜ਼ਰ ਮਰਵਾ ਦਿਓ ਜੀ ਸਾਰੇ। ਇਹ ਕਰੋਕਰੀ ਵਾਲੀਆਂ ਅਲਮਾਰੀਆਂ ਨੇ।
ਇਹ ਤਾਂ ਇੱਕ ਦੇ ਨਾਲ ਇੱਕ ਚੀਜ਼ ਮਿਲ ਕੇ ਨਾਲ ਦੀ ਨਾਲ ਫ੍ਰੀ ਨਿਕਲ ਰਹੀ ਹੈ।
ਆਹ ਉਹ ਨਿਕਲਣਾ ਹੀ ਹੈ, ਖਾਲੀ ਨਹੀਂ ਜਾਊਗਾ।
ਹੂੰ
ਨਹੀਂ ਤਾਂ ਇਹ ਹੁੰਦਾ ਵੀ ਵੀਡੀਓ 'ਚ ਕੁਝ ਹੋਰ ਆ, ਗੱਲਾਂ ਕੁਝ ਹੋਰ ਆ। ਉਹ ਦੇਖੋ ਇਹ ਅਲਮਾਰੀਆਂ, ਭੱਠੀ ਪੇਂਟ ਅਲਮਾਰੀਆਂ, ਇੱਕ ਤੋਂ ਇੱਕ ਡਿਜ਼ਾਈਨ।
ਹੂੰ ਬਾਈ ਕਿੰਨੀ ਕਿੰਨੀ ਅਲਮਾਰੀ ਰੱਖੀ ਹੋਈ ਹੈ ਗੱਲ ਕਰੀ ਲਾਈਨ ਚ?
ਦੁਨੀਆ ਭਰ ਦਾ ਸਟਾਕ ਸਰ ਸਾਡੇ ਪਿਆ, ਕਿਉਂਕਿ ਦੀਵਾਲੀ ਵੇਲੇ ਹਰੇਕ ਬੰਦਾ ਚਾਹੁੰਦਾ ਵੀ ਮੈਂ ਪੁਰਾਣੀ ਚੀਜ਼ ਕੱਢਦਾ, ਨਵੀਂ ਲੈ ਲਾਂ।
ਨਵੀਂ ਲੈ ਲਓ।
ਹਾਂਜੀ, ਹਾਲੇ ਤਾਂ ਉੱਪਰ ਵਾਲੇ ਸੈਕਸ਼ਨ 'ਚ ਆ ਜਾਓ, ਉੱਪਰ ਚੱਲੀਏ।
ਮੈਂ ਤਾਂ
ਸਰ, ਮਲਟੀਪਲ ਸਟੋਰ ਹੈ ਇਹ। ਮਲਟੀਪਲ ਸਟੋਰ ਦੇ ਵਿੱਚ ਤੁਹਾਨੂੰ ਟਾਈਮ ਪੀਸ ਕਿੰਨੇ ਦਾ ਮੁੰਡਿਆ?
ਇਹ ਕੱਪ ਸਿਰਫ ਜੀ 15 ਰੁਪਏ ਦਾ ਪੀਸ।
15 ਰੁਪਏ ਦਾ ਕੱਪ ਸਰ, ਲਗਜ਼ਰੀ 15, ਸਿਰਫ 15 ਰੁਪਏ ਦਾ।
ਸਿਰਫ 15 ਰੁਪਏ ਦਾ।
ਕੋਈ ਵੀ ਲੈ ਲਓ। ਇਧਰੋਂ ਤੁਸੀਂ ਨਜ਼ਰ ਮਾਰੋ, ਇਹ ਨਹੀਂ ਕੱਲਾ, ਕੋਈ ਵੀ ਕੱਪ ਆ ਕੇ ਚੱਕੋ, ਦੋ ਚੱਕੋ, ਤਿੰਨ ਚੱਕੋ, ਚਾਰ ਚੱਕੋ, 15 ਰੁਪਏ ਦਾ ਕੱਪ ਪਊਗਾ।
ਬਾਈ ਹਜ਼ਾਰਾਂ ਹੀ ਕੱਪ ਰੱਖੇ ਨੇ, ਡਿਜ਼ਾਈਨ ਵੀ ਵੱਖਰੇ
ਹਜ਼ਾਰਾਂ ਹੀ ਕੱਪ ਪਏ ਨੇ। ਤੁਸੀਂ ਦੇਖੋ, ਇੱਧਰ ਆ ਜਾਓ। ਹੋਰ ਇਹਨਾਂ ਚੋਂ ਜਿਹੜੀ ਮਰਜ਼ੀ ਚੀਜ਼ ਆ ਤੁਸੀਂ ਸਿਲੈਕਟ ਕਰ ਲਓ।
ਜੀ।
ਆਹ ਦੇਖਿਓ ਸਰ, ਜਦੋਂ ਗੈਸਟ ਦੇ ਮੂਹਰੇ ਆ ਕੇ ਧਰਦੇ ਆ, ਆਹ 300 ਰੇਟ ਹੈ।
ਆ ਪਲੇਟਾਂ। ਹੂੰ ਹੂੰ
ਜਿਹੜਾ ਗੈਸਟ ਇੱਥੇ ਵੀਡੀਓ ਸ਼ੇਅਰ ਕਰਕੇ, ਲਾਈਕ ਫੋਲੋ ਕਰਕੇ ਆ ਗਿਆ, 150 ਚ ਲੈ ਜੂ।
150 ਚ।
ਸਿਰਫ 150 ਚ। ਪੂਰੇ ਇੰਡੀਆ 'ਚ ਪਤਾ ਕਰ ਲਓ।
ਓਕੇ।
ਪਿੱਛੇ ਦਿਖਾਇਓ, ਆਹ ਪਿੱਤਲ ਹੈ, ਸੋਨਾ ਹੀ ਹੈ ਇੱਕ ਤਰ੍ਹਾਂ ਦਾ, ਹਨਾ।
ਹੂੰ ਹੂੰ
ਮਿਲ ਜੇ ਜੇ ਕਿਤੋਂ ਵੀ, ਗਰੰਟੀ ਹੈ ਪੂਰੇ ਪੰਜਾਬ ਦੇ ਵਿੱਚੋਂ 150 ਦਾ। 99 ਦੀ ਐਸੀ ਤੈਸੀ, ਉੱਥੇ 99 ਦੀ ਮਿਲਦੀ ਹੈ ਇਹ ਮਸ਼ੀਨ ਜੀ, ਇੱਥੇ 50 ਰੁਪਏ ਦੀ।
ਹਾਂਜੀ। 50 ਰੁਪਏ ਦੀ।
50 ਰੁਪਏ ਦੀ। ਹੋਰ ਇਹਦੇ ਉੱਤੋਂ ਦੀ ਕੀ ਚਾਹੀਦਾ?
ਮਤਲਬ ਸਸਤੀ ਚੀਜ਼ਾਂ ਵੀ ਲਿਆਉਂਦੇ ਨਾਲ ਦੀ ਨਾਲ।
ਹਾਂ, ਤੇ 400 ਦਾ, ਇੱਥੇ ਸਿਰਫ 100 ਰੁਪਏ ਦਾ।
100 ਰੁਪਏ ਦਾ, 350 ਡਿਸਕਾਊਂਟ।
100 ਰੁਪਏ ਦਾ। ਹਾਂਜੀ, ਝੂਮਰ, ਝੂਮਰਾਂ ਦੇ ਭਾਰੀ ਡਿਸਕਾਊਂਟ। ਔਰ ਤੁਸੀਂ ਦੇਖੋ, ਮਤਲਬ ਨਕਸ਼ਾ ਹੀ ਬਦਲ ਦਿੱਤਾ ਘਰ ਦਾ।
ਹੂੰ ਹੂੰ
ਜਦੋਂ ਇੱਥੇ ਇੱਕ ਵਾਰੀ ਆ ਗਿਆ ਸਾਡੇ ਸਟੋਰ, ਈਜੀ ਲਾਈਫ ਸਟੋਰ ਸਰਹਿੰਦ ਦੇ ਵਿੱਚ, ਮੋਰਿੰਡਾ ਭੀਖੀ ਦੇ ਵਿੱਚ, ਭਵਾਨੀਗੜ੍ਹ ਦੇ ਵਿੱਚ, ਉਹਦੇ ਘਰ ਦਾ ਨਕਸ਼ਾ ਚੇਂਜ ਹੋ ਜਾਊ।
ਜੀ।
ਸ਼ੂ ਰੈਕ, ਇਹ ਚੋਂ ਸਮੈਲ ਨਹੀਂ ਆਉਂਦੀ ਸਰ।
ਹੂੰ
ਇਹ ਵਿੱਚ ਇਹਦੇ ਗਲੀਆਂ ਕੱਢੀਆਂ ਹੋਈਆਂ ਨੇ। ਚੱਪਲ ਰੱਖੋ, ਜੋੜਾ ਰੱਖੋ, ਜੁੱਤੀ ਰੱਖੋ, ਸਮੈਲ ਆਉਂਦੀ।
ਠੀਕ ਹੈ।
ਸਿਰਫ 3550 ਦਾ।
3550 ਦਾ।
3550 ਦਾ। ਇੱਕ ਤੋਂ ਇੱਕ ਤੁਸੀਂ ਚਾਰੇ ਪਾਸੇ ਘੇਰਾ ਨਜ਼ਰ ਮਰਵਾਓ ਇੱਕ ਵਾਰੀ, ਕਿੰਨਾ ਜ਼ਬਰਦਸਤ ਹੈ।
ਜੀ।
ਕੁਰਸੀਆਂ ਦੇਖੋ ਸਰ,
ਬਾਈ ਨਵੀਂ ਨਵੀਂ ਚੀਜ਼ਾਂ ਲੱਭ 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 ਕੇ ਲੈ ਕੇ ਆਉਂਦੇ ਹੋ।
ਮੈਂ ਕਹਿੰਦਾ ਡਿਜ਼ਾਈਨ ਹੀ ਚੇਂਜ ਕਰਤਾ ਯਾਰ। ਜਿਹੜੇ ਨੂੰ ਕਹਿੰਦੇ ਨੀਂਦ ਨਹੀਂ ਆਉਂਦੀ ਨਾ, ਕੁਰਸੀ ਲੈ ਜੇ ਘਰੇ, ਉਹਨੂੰ ਐ ਘਰ ਦੇ ਕਹਿਣਗੇ ਵੀ ਆਵਾਜ਼ਾਂ ਮਾਰੀ ਜਾਂਦੇ ਆ, ਸੁਣਦੇ ਨਹੀਂ।
ਟੁੱਟਦੀ ਤਾਂ ਨਹੀਂ ਹੈਗੀ ਜੀ?
ਉਹ ਸੁੱਤਾ। ਇਹ ਸਰ ਉਹ ਨਹੀਂ ਹੈਗੀ, ਇਹ ਟੁੱਟਦੀ ਲੱਕੜ ਜਾਂ ਬਾਂਸ ਦੀ।
ਹੂੰ ਮਤਲਬ ਕੁਝ ਨਹੀਂ ਹੁੰਦਾ ਜੀ ਇਹਨੂੰ?
ਮੈਂ ਕਹਿੰਦਾ ਕੁਛ ਨਹੀਂ ਹੁੰਦਾ, ਗਾਰੰਟੀ ਆ, ਜੇ ਟੁੱਟ ਜੇ ਸਾਡੇ ਤੋਂ ਨਵੀਂ ਲੈ ਜੇ ਆ ਕੇ।
ਠੀਕ ਹੈ।
ਹਨਾ? ਰੇਟ ਕੀ ਹੈ ਇਹਦਾ ਮੁੰਡਿਆ? ਇਹਦਾ 6250, 5850 ਦੀ ਦੇ ਦਾਂਗੇ ਜਿਹੜਾ ਵੀਡੀਓ ਸ਼ੇਅਰ ਲਾਈਕ ਕਰਕੇ ਆ ਗਿਆ।
ਠੀਕ ਹੈ।
ਔਰ ਸਸਤੀ ਹੈ, ਇਦੋਂ ਦੇ ਜੇ ਤਾਂ ਫ੍ਰੀ ਦੇ ਜਾਂਗੇ। ਇਦੋਂ ਆਹ ਸੋਫੇ ਦੇਖ ਲਓ, ਇੱਧਰ ਇੱਕ ਵਾਰੀ ਨਜ਼ਰ ਮਰਾਇਓ।
ਜੀ।
ਇੱਕ ਤੇ ਇੱਕ ਸੋਫਾ, ਸੋਫਿਆਂ ਦੇ ਉੱਤੇ ਵੀ ਸਕ੍ਰੈਚ ਹੈ, ਤੁਹਾਨੂੰ ਨੀਚੇ ਦਿਖਾਈ ਦਿੱਤਾ ਸੀਗਾ ਜੀ।
ਹਾਂਜੀ।
ਸੋਫੇ ਡਿਜ਼ਾਈਨ ਮੈਂ ਕਹਿੰਦਾ ਇੰਨੇ ਘੈਂਟ ਨੇ, ਮਹਿੰਗੇ ਨਹੀਂ ਹੈਗੇ। ਰੇਟ ਦੱਸ ਮੁੰਡਿਆ।
100 रुपए।
ਕਿਹੜੀ ਕੰਪਨੀ ਹੈ?
ये रिलैक्सो।
ਉਹ ਦੇ ਡੱਬਾ ਜਿਆਦਾ। ਰਿਲੈਕਸੋ, ਸਲਮਾਨ ਖਾਨ ਦੀ ਚੱਪਲ, 100 ਰੁਪਏ।
100 ਰੁਪਏ ਦੀ।
100 ਰੁਪਏ। ਮੈਂ ਕਹਿੰਦਾ ਪੂਰੇ ਇੰਡੀਆ ਦੇ ਵਿੱਚ ਡਿਸਕਾਊਂਟ ਵਾਲਿਆਂ ਦੀ ਐਸੀ ਦੀ ਤੈਸੀ ਕਰਤੀ। ਲਿਆ ਬਾਈ।
ਇਹ ਪੰਜਾਬ ਦੇ ਵਿੱਚ ਨਾ ਤਾਂ ਵੱਡਾ ਧਮਾਕਾ ਕਰੂੰਗਾ।
ਕਿੰਨੇ ਦਾ?
200 ਦਾ।
ਹੈ?
200।
ਸਿਰਫ 200?
ਹਾਂਜੀ।
ਲਓ ਜੀ, ਸਿਰਫ 200, ਸਿਰਫ 200।
ਜਲਸਾ 200 ਰੁਪਏ ਦਾ।
ਹਾਂ।
ਪੰਜਾਬੀ ਜੁੱਤੀ।
ਭੈਣਾਂ ਵਾਸਤੇ ਵੀ ਸਿਰਫ 200।
200।
ये 250।
ਇਹ ਕੀ ਕਹਿੰਦੇ ਨੇ ਇਹਨੂੰ?
ये स्लीपर।
ਸਲੀਪਰ 250, ਜਿਹੜਾ ਸਾਰੀ ਜ਼ਿੰਦਗੀ ਖਰਾਬ ਹੀ ਨਹੀਂ ਹੁੰਦਾ। ਇੱਕ ਤੋਂ ਇੱਕ ਬੂਟ, ਇੱਕ ਤੋਂ ਇੱਕ ਕੱਢਮੀ ਵਾਲੀ ਜੁੱਤੀ ਤੁਸੀਂ ਦੇਖੋ ਨਾ, ਮੈਂ ਕਹਿੰਦਾ ਬੰਦਾ ਯਾਦ ਕਰਦਾ ਜੀ ਪਾ ਕੇ ਵੀ ਉੱਥੇ ਈਜੀ ਲਾਈਫ ਸਟੋਰ ਤੇ ਗਿਆ ਸੀਗਾ, ਮਲਟੀਪਲ ਜਿਹੜੀ ਚੀਜ਼ ਮਿਲੀ ਹੈ। ਇੱਕ ਵਾਰੀ ਐਡਰੈਸ ਸਮਝਾ ਦਈਏ ਆਪਾਂ, ਉੱਥੇ ਆ ਜਾਈਏ ਜੀ ਕਾਊਂਟਰ ਤੇ। ਕੱਪੜਾ ਇੱਕ ਤੋਂ ਇੱਕ, ਆਹ ਟੀ-ਸ਼ਰਟ ਡੱਬਾ ਬੰਦ। ਦੋਸਤੋ, ਫਟਾਫਟ ਯਾਦ ਕਰ ਲਓ, ਵੀਡੀਓ ਲਾਈਕ ਕਰਨਾ, ਫੋਲੋ ਕਰਨਾ, ਸ਼ੇਅਰ ਕਰਨਾ। ਡੱਬਾ ਬੰਦ, ਸੀਲ ਬੰਦ, MRP ਦੇਖਿਓ।
ਬਾਈ, ਇੱਕ ਸਵਾਲ ਹੈ, ਪਹਿਲਾਂ ਇਲੈਕਟ੍ਰੋਨਿਕ ਦਾ ਸਮਾਨ, ਫਿਰ ਜੁੱਤੀਆਂ, ਬੂਟ, ਹੁਣ ਕੱਪੜਾ ਵੀ ਰੱਖ ਲਿਆ।
ਕੱਪੜਾ ਵੀ ਰੱਖ ਲਈ, ਕਿਉਂਕਿ ਲੋਕਾਂ ਦੀ ਡਿਮਾਂਡ ਹੈ ਜੀ ਵੀ ਜੋ ਸਾਨੂੰ ਈਜੀ ਲਾਈਫ ਸਟੋਰ ਚੋਂ ਕੁਆਲਿਟੀ ਮਿਲਦੀ ਹੈ, ਜਿਹੜਾ ਦਰਸ਼ਕ ਹਾਲ ਤੱਕ ਸਾਡੇ ਆਇਆ ਨਹੀਂ, ਉਹ ਆ ਕੇ ਦੇਖੇ, ਹਨਾ। ਨਾਲ ਗਿਫਟ ਵੀ ਮਿਲਦੇ ਨੇ, ਕੂਪਨ ਵੀ ਮਿਲਦੇ ਨੇ। ਉਹ ਇੱਕ ਵਾਰੀ ਆ ਕੇ ਦੇਖੋ, ਯਾਦ ਕਰਦਾ ਵੀ ਮੈਂ ਤਾਂ ਹਨੇਰੇ 'ਚ ਹੀ ਫਿਰਦਾ ਸੀ।
ਮਤਲਬ ਕਸਟਮਰ ਦੀ ਡਿਮਾਂਡ ਦੇ ਉੱਪਰ ਕੱਪੜਾ ਰੱਖਿਆ ਗਿਆ।
ਡਿਮਾਂਡ ਦੇ ਉੱਪਰ। ਕਿੱਥੋਂ ਲੈਣਾ ਏ? ਹਿਮਾਚਲ, ਹਰਿਆਣਾ, ਪੰਜਾਬ ਤਾਂ ਸਾਰਾ ਆ ਹੀ ਰਿਹਾ। ਫਤਿਹਗੜ੍ਹ ਸਾਹਿਬ ਦੀ ਧਰਤੀ ਆਪਾਂ ਨੂੰ ਪਤਾ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਹਨਾ। ਸਾਰੀ ਦੁਨੀਆ ਆਉਂਦੀ ਹੈ ਇੱਥੇ ਨਤਮਸਤਕ ਹੋਣ। ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਇੱਥੇ ਸ਼ੋਰੂਮ ਹੈ ਉਹਨਾਂ ਦਾ ਈਜੀ ਲਾਈਫ ਵਾਲਿਆਂ ਦਾ, ਉਹ ਇੱਥੇ ਵੀ ਆਉਂਦੇ ਨੇ। ਜਦੋਂ ਇੱਥੇ ਆਉਂਦੇ ਨੇ, ਆ ਕੇ ਰੇਟ ਦੇਖਦੇ ਨੇ, ਵੱਡੀ ਗੱਲ ਕੁਆਲਿਟੀ ਦੀ ਹੁੰਦੀ ਹੈ। ਹੁਣ ਤੁਸੀਂ ਇਹਦਾ MRP ਦੇਖਿਆ?
ਕੁਆਲਿਟੀ ਹੁੰਦੀ ਹੈ। 1470।
1470। ਇੱਥੇ ਕਿੰਨੇ ਦੀ ਹੈ? ਤੁਸੀਂ ਟੀ-ਸ਼ਰਟ ਦੇਖੋ ਦੋਸਤੋ, ਸਿਰਫ 70।
ਸਿਰਫ 70 ਰੁਪਏ ਦੀ।
ਸਿਰਫ 70। ਦੀਵਾਲੀ ਤੱਕ ਆਫਰ ਹੈ। 70 ਰੁਪਏ ਦੀ ਟੀ-ਸ਼ਰਟ ਸਿਰਫ ਡਿਸਕਾਊਂਟ ਵਾਲਿਆਂ ਦੀ ਕਰ ਦਿੱਤੀ ਕਿ ਇਦੋਂ ਨੀਚੇ ਕੋਈ ਆ ਹੀ ਨਹੀਂ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲੇ। ਇੱਕ ਵਾਰੀ ਆਪਾਂ ਐਡਰੈਸ ਸਮਝਾ ਦਈਏ।
ਜੀ।
ਇਹ ਮੇਨ ਹਾਈਵੇ ਹੈ ਸਰ, ਸ੍ਰੀ ਅੰਮ੍ਰਿਤਸਰ ਸਾਹਿਬ ਲੁਧਿਆਣਾ ਹੋ ਕੇ, ਇਹ ਰਾਜਪੁਰਾ ਹੋ ਕੇ, ਅੰਬਾਲਾ ਹੋ ਕੇ ਦਿੱਲੀ ਨੂੰ ਜਾ ਰਿਹਾ ਹੈ।
ਹਾਂਜੀ।
ਸਾਹਮਣੇ ਤੁਸੀਂ ਦੇਖੋ ਨਾ, ਇਹ ਦਿੱਲੀ ਨੂੰ ਜਾ ਰਿਹਾ ਹੈ। ਜਦੋਂ ਆਪਾਂ ਸਰਹੰਦ ਪਹੁੰਚ ਗਏ ਪੁਲ ਤੇ, ਬੱਸ ਅੱਡਾ ਬਾਬਾ ਬੰਦਾ ਸਿੰਘ ਬਹਾਦਰ, ਉਦੋਂ ਅੱਗੇ ਥੋੜਾ ਜਿਹਾ ਰਾਜਪੁਰੇ ਵਾਲੀ ਸਾਈਡ, ਸਾਹਮਣੇ ਇੰਡੀਅਨ ਆਇਲ ਪੈਟਰੋਲ ਪੰਪ ਹੈ ਜੀ।
ਹਾਂਜੀ।
ਉਹ ਸਾਹਮਣੇ ਨਾਲ ਹੀ ਬਿਜਲੀ ਬੋਰਡ ਦਫ਼ਤਰ ਹੈ, ਉਹਦੇ ਬਿਲਕੁਲ ਆਪੋਜ਼ਿਟ ਸਾਹਮਣੇ ਈਜੀ ਲਾਈਫ ਦਾ ਸਟੋਰ ਹੈ। ਤੁਸੀਂ ਕਹਿੰਦੇ ਮੋਟਰਸਾਈਕਲ ਪਹਿਲਾਂ ਕਿਸੇ ਨੂੰ ਦਿੱਤਾ ਹੈ?
ਅੱਜ ਤੁਹਾਡੇ ਸਾਹਮਣੇ ਦਿੱਤਾ। ਇੱਧਰ ਨਜ਼ਰ ਮਰਵਾਏ ਜੀ, ਹਜ਼ਾਰਾਂ ਲੋਕ ਫ੍ਰੀ ਦੇ ਵਿੱਚੋਂ, ਸਾਹਮਣੇ ਤੁਸੀਂ ਫੋਟੋਆਂ ਲੱਗੀਆਂ ਹੋਈਆਂ ਨੇ, ਮੋਟਰਸਾਈਕਲ ਲੈ ਚੁੱਕੇ ਨੇ ਦੋਸਤੋ।
ਬਾਈ, ਪੱਕੀ ਗੱਲ ਹੈ?
ਸਰ, ਤੁਸੀਂ ਕਿਸੇ ਦੀ ਫੋਟੋ ਲਾ ਦੋਗੇ ਜਾਂ ਜਾਲੀ?
ਰਿਕਾਰਡ ਹੈਗਾ ਇਹਨਾਂ ਦਾ?
ਰਿਕਾਰਡ, ਪੂਰਾ ਰਿਕਾਰਡ ਹੈ ਜੀ। ਤੁਸੀਂ ਕਿਸੇ ਦਾ ਵੀ ਫੋਨ ਨੰਬਰ ਆ ਕੇ ਫੋਟੋ ਦੇਖ ਲਓ। ਬੰਦਾ ਅੱਜ ਕੱਲ ਕੇਸ ਕਰ ਦਿੰਦਾ ਵੀ ਮੇਰੀ ਫੋਟੋ ਕਿਉਂ ਲਾਈ।
ਕਿੰਨੇ ਸਾਲ ਹੋ ਗਏ ਮੋਟਰਸਾਈਕਲ ਕੱਢ ਰਹੇ ਆ ਇਹ?
ਅਸੀਂ ਤਾਂ ਪਿਛਲੇ 20 ਸਾਲ ਤੋਂ ਕੱਢ ਹੀ ਰਹੇ ਹਾਂ ਜੀ।
20 ਸਾਲ ਦੇ ਲੱਗੇ ਹੋਏ ਨੇ।
ਹੁਣ ਅਸੀਂ ਦੋ ਚੀਜ਼ਾਂ ਕਰਤੀਆਂ, ਸਕੂਟਰੀ ਵੀ ਕਰਤੀ, ਮੋਟਰਸਾਈਕਲ ਵੀ ਕਰਤਾ। ਪਹਿਲਾਂ ਅਸੀਂ ਇੱਕ ਗਿਫਟ ਕੱਢਦੇ ਹੁੰਦੇ, ਹੁਣ ਅਸੀਂ ਫਿਰ ਉਦੋਂ ਵੱਡਾ ਕਰਤਾ। ਦਸਵਾਂ ਦਸੌਂਧ ਕੱਢਣੀ ਕੱਢਣਾ। ਪਰਮਾਤਮਾ ਨੇ ਐਸੀ ਬਖਸ਼ਿਸ਼ ਕੀਤੀ ਵੀ ਹਰ ਘਰੇ ਤੁਸੀਂ ਦੀਵਾਲੀ ਵਾਲੇ ਟਾਈਮ ਤੇ ਗਿਫਟ ਦੇਣਾ ਹੀ ਦੇਣਾ, ਕੱਢਣਾ ਹੀ ਹੈ।
ਦੇਣਾ ਹੀ ਦੇਣਾ।
ਕਿਸਮਤ ਅਜਮਾਉਣ ਦਾ, ਇੱਥੇ ਆ ਕੇ ਕਿਸਮਤ ਹਰੇਕ ਦੀ ਚਮਕਦੀ ਹੈ। ਇਸ ਕਰਕੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ, ਲਾਈਕ ਕਰਕੇ, ਫੋਲੋ ਸਾਡਾ ਜਿਹੜਾ ਪੇਜ ਹੈ ਈਜੀ ਲਾਈਫ ਦਾ, ਉਹਨੂੰ ਫੋਲੋ ਕਰਕੇ, ਲਾਈਕ ਕਰਕੇ, ਸਾਡੇ ਸਕਰੀਨ ਤੇ ਨੰਬਰ ਚੱਲ ਰਹੇ ਨੇ, ਉਹ ਤੇ ਭੇਜ ਦਿਓ ਤਾਂ ਕਿ ਤੁਹਾਨੂੰ ਦੋ ਕੂਪਨ ਆਉਣਗੇ, ਇੱਕ ਸਕੂਟਰੀ ਦਾ, ਇੱਕ ਮੋਟਰਸਾਈਕਲ ਦਾ। ਅੱਜ ਤੁਸੀਂ ਦੇਖ ਰਹੇ ਹੋ, ਇਹ ਰਜਿੰਦਰ ਸਿੰਘ ਜੀ ਮੋਟਰਸਾਈਕਲ ਲੈ ਕੇ ਜਾ ਰਹੇ ਨੇ। ਸਾਰੇ ਦੋਸਤਾਂ ਨੂੰ ਜਿਹੜੇ ਵੀਡੀਓ ਦੇਖ ਰਹੇ ਨੇ, ਕੋਈ ਗਲਤੀ ਹੋਵੇ ਤਾਂ ਮਾਫੀ ਚਾਹੁੰਦੇ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।